For Surrey Newton.
I rise today to address the Sikh genocide. There have been consultation among the parties, and I believe you will seek, you will find unanimous consent for the following motion, that the House acknowledge and recognize that the crimes committed against Sikhs within India in and following nineteen eighty-four constitute a
I'm already hearing a number of no's.
ਤੁਹਾਨੂੰ ਆਪਣਾ ਫਿਕਰ ਕਿਉਂ ਨਹੀਂ ਕਰਦੇ ਤੁਸੀਂ? ਤੇ ਦੂ- ਦੂਜੇ ਮੁਲਕ ਦਾ ਫਿਕਰ, ਜਿੱਥੋਂ ਤੁਸੀਂ ਆ ਚੁੱਕੇ ਹੋ।
ਬੜਾ ਦੇਖੋ,
ਤੁਸੀਂ ਤੁਸੀਂ ਇਲੈਕਟਡ ਐਮਪੀ ਹੈਗੇ Canada ਦੇ।
ਤੁਸੀਂ ਕਹੋ ਵੀ ਤੁਸੀਂ ਤਾਂ ਜੰਮੇ Canada 'ਚ, ਤੁਹਾਨੂੰ ਕੀ ਫਿਕਰ ਪਿਆ ਪਿਆ? ਹਾਂਜੀ,
ਤੁਸੀਂ ਆਪਦੇ ਉਸ ਅਕਾਊਂਟ 'ਚ ਫਿਰ ਭਾਈ, ਪਰ ਤੁਹਾਡੇ ਸਪੋਰਟਰ ਵੀ ਹੋਣੇ ਚਾਹੀਦੇ ਸੀ ਉਹਦੇ। ਐਂ ਕਹ ਲਓ ਕਿ ਵੋਟ ਬੈਂਕ ਨੂੰ ਪੱਕਾ ਕਰਨ ਵਾਸਤੇ ਇਸ ਤਰ੍ਹਾਂ ਦੇ ਇਸ਼ੂ ਉਠਾਉਣੇ ਤੁਸੀਂ।
ਜਿਹੜੀ ਅਸਲੀਅਤ ਨੂੰ ਅਸਲੀਅਤ ਕਹਿਣਾ ਇਹ ਕੋਈ ਗਲਤ ਗੱਲ ਨਹੀਂ।
ਬਿੱਲ ਦਾ ਮੂਲ ਰੂਪ ਕੀ ਸੀ ਤੇ ਅਹ, ਕਿਉਂ ਪੇਸ਼ ਕੀਤਾ ਤੁਸੀਂ?
ਇਹ ਇਕੱਲੀ ਸਿੱਖਾਂ ਦੀ ਗੱਲ ਨਹੀਂ, ਇਨਫੈਕਟ ਕੋਈ ਵੀ ਜਿਹੜਾ ਹਿਊਮਨ ਰਾਈਟਸ ਦੇ ਵਿੱਚ ਵਿਸ਼ਵਾਸ ਰੱਖਦਾ, ਇਕੁਐਲਿਟੀ 'ਚ ਵਿਸ਼ਵਾਸ ਰੱਖਦਾ, ਜਸਟਿਸ 'ਚ ਵਿਸ਼ਵਾਸ ਰੱਖਦਾ, ਉਹ ਕਦੇ ਵੀ ਜਿਹੜਾ ਹੈਗਾ ਇਸ ਚੀਜ਼ ਨੂੰ ਜਸਟੀਫਾਈ ਨਹੀਂ ਕਰੂਗਾ ਕਿ ਜਿਹੜਾ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ ਉਹ ਜੈਨੋਸਾਈਡ।
ਪਾਸ ਨਹੀਂ ਹੋਇਆ, ਉਹ ਤੁਹਾਨੂੰ ਸਪੋਰਟ ਨਹੀਂ ਮਿਲੀ ਉਹਦੀ।
ਹਾਂ, ਇਹ ਚੰਦ ਕੁ ਮੈਂਬਰ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਔਰ ਇੱਕ ਮੈਂਬਰ ਜਿਹੜਾ ਸੀਗਾ ਉਹ ਲਿਬਰਲ ਪਾਰਟੀ ਦਾ, ਜਿਹਨੇ ਨੋ ਕਹੀ। ਉਹਨਾਂ ਨੇ ਸਭ ਨੇ, ਕਿਸੇ ਨੇ ਵੀ ਉਹਨੂੰ ਨਾ ਨਹੀਂ ਕਹੀ। ਉਹ ਸੈਪਰੇਟਿਸਟ ਪਾਰਟੀ ਹੈਗੀ, ਉਹਨਾਂ ਨੇ ਵੀ ਜਿਹੜਾ ਇਸ ਮਤੇ ਦੇ ਉੱਤੇ ਵਿਰੋਧ ਚ ਵੋਟ ਨਹੀਂ ਪਾਈ।
ਜਿਹੜੇ ਮੈਂਬਰ ਨੇ ਤੁਸੀਂ ਕਿਹਾ ਇੱਕ ਲਿਬਰਲ ਪਾਰਟੀ ਨਾ ਕੀਤੀ, ਉਹਨੇ ਆਪਣੇ Twitter ਤੇ ਅਹ, ਇਹ ਵੀ ਪਾਇਆ ਵੀ ਮੈਨੂੰ ਧਮਕੀਆਂ ਮਿਲੀਆਂ, ਇਸ਼ਾਰਾ ਵੀ ਤੁਹਾਡੇ ਵੱਲ ਕੀਤਾ ਉਹਨੇ।
ਇਹ ਜਿਹੜਾ ਹੈਗਾ ਇਹ ਝੂਠ ਦੀ ਪੰਡ ਹੈਗੀ। ਇਹਦੀ ਫਿਤਰਤ ਹੀ ਇਹ ਹੈਗੀ ਆ ਕਿ ਇਹ ਕਮਿਊਨਿਟੀਜ਼ ਨੂੰ ਡਿਵਾਈਡ ਕਰ।
ਤਾਂ Canada ਵਾਸਤੇ ਕੀ ਲਾਹਾ ਹੈ?
Canada ਦੇ ਵਿੱਚ ਵੀ ਜਿਹੜੇ ਲੋਕ ਨੇ ਉਹ ਪ੍ਰਭਾਵਿਤ ਹੁੰਦੇ ਆ ਇਹੋ ਜਿਹੀਆਂ ਜਿਹੜੇ ਇਨਸੀਡੈਂਟ ਦੁਨੀਆ 'ਚ ਹੁੰਦੇ ਆ।
ਤੁਸੀਂ ਜਿਹੜਾ ਟਵੀਟ ਕੀਤਾ ਆਪਣੀ ਵੀ ਮੈਂ ਮਤਾ ਪੇਸ਼ ਕੀਤਾ, ਉਹਦੇ ਤੇ ਬਹੁਤ ਟਰੋਲਿੰਗ ਹੋਈ ਤੁਹਾਡੀ।
ਇਹ ਤਾਂ ਪੇਡ ਜਿਹੜੀ ਨੇ ਅਕਾਊਂਟਸ ਬਣੇ ਹੋਏ ਨੇ। ਜਿਹੜੀ ਤੁਸੀਂ ਗੱਲ ਕੀਤੀ ਹੈ ਕਾਰ ਥੈਫਟਸ ਦੀ, ਉਹਦੇ ਉੱਤੇ ਅਸੀਂ ਪੂਰਾ ਨੱਥ ਪਾਈ ਹੈਗੀ ਆ।
babushahi times ਦੇ ਕ੍ਰਾਸ ਕੰਟਰੀ ਡਿਬੇਟ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਇੱਕ ਅਜਿਹੇ ਅਹਿਮ ਵਿਸ਼ੇ ਤੇ ਗੱਲ ਕਰਾਂਗੇ ਜਿਹੜਾ ਲੰਮੇ ਸਮੇਂ ਤੋਂ ਲਟਕ ਰਿਹਾ ਹੈ। ਉਹਦਾ ਸੰਬੰਧ ਇੰਡੀਆ ਨਾਲ ਵੀ ਹੈ ਤੇ ਉਹਦਾ ਸੰਬੰਧ Canada ਨਾਲ ਵੀ ਹੈ ਤੇ ਦੁਨੀਆ ਭਰ 'ਚ ਭਾਰਤ ਤੋਂ ਇਲਾਵਾ ਵਸਦੇ ਸਿੱਖ ਜਗਤ ਨਾਲ ਹੈ। ਉਹ ਹੈ ਮੁੱਦਾ ਕਿ Canada ਦੀ Parliament ਦੇ ਵਿੱਚ ਇੱਕ ਰੈਜ਼ੋਲੂਸ਼ਨ, ਮਤਾ ਜਾਂ ਬਿੱਲ ਕਹਿ ਲਓ, ਇੰਟਰੋਡਿਊਸ ਹੋਇਆ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਕੁਝ ਹੋਇਆ, ਜੋ ਕਤਲੇਆਮ ਹੋਇਆ ਸਿੱਖਾਂ ਦਾ, ਉਸ ਨੂੰ ਜੀਨੋਸਾਈਡ ਦਾ ਗਰਦਾਨਿਆ ਜਾਵੇ, ਕਰਾਰ ਦਿੱਤਾ ਜਾਵੇ, ਸਿੱਖਾਂ ਦੀ ਨਸਲ ਕੁਸ਼ੀ ਜਿਹਨੂੰ ਆਪਾਂ ਕਹਿੰਦੇ ਆ ਪੰਜਾਬੀ ਚ, ਉਹ ਕੀਤੀ ਜਾਵੇ। ਇਹ ਰੈਜ਼ੋਲੂਸ਼ਨ ਪੇਸ਼ ਹੋਇਆ, ਬਿੱਲ ਪੇਸ਼ ਹੋਇਆ।
ਤੇ ਪਰ ਉਹ ਉਹ ਪਾਸ ਨਹੀਂ ਹੋਇਆ, ਰੱਦ ਹੋ ਗਿਆ ਕਿਉਂਕਿ ਉਹਨੂੰ ਸਪੋਰਟ ਨਹੀਂ ਮਿਲੀ। ਤੇ ਜਿਸ ਐਮਪੀ ਨੇ, ਜਿਸ ਚੁਣੇ ਹੋਏ ਐਮਪੀ ਨੇ, ਪਾਰਲੀਮੈਂਟ ਮੈਂਬਰ ਨੇ ਉਹ ਪੇਸ਼ ਕੀਤਾ ਸੀ, ਉਹ ਸੁੱਖ ਧਾਲੀਵਾਲ, ਉਹ ਇੰਡੀਆ ਦੇ ਪੰਜਾਬ ਓਰੀਜਨ ਦੇ ਐਮਪੀ ਨੇ ਤੇ ਪੰਜ ਵਾਰ ਉਹ ਪੰਜਵੀਂ ਵਾਰ ਐਮਪੀ ਚੁਣੇ ਗਏ ਨੇ, ਇਲੈਕਟਡ ਐਮਪੀ ਨੇ। ਤੇ ਬੜੀ ਵੱਡੀ ਗੱਲ ਹੈ ਕਿ ਪੰਜ ਵਾਰ ਉੱਥੇ ਚੁਣੇ ਜਾਣਾ। ਪਹਿਲਾਂ ਵੀ ਸਾਡੇ ਇੱਕ ਦੋ ਐਮਪੀ ਰਹੇ ਨੇ ਜਿਹੜੇ ਇੰਨੀ ਵਾਰ ਚੁਣੇ ਗਏ ਨੇ। ਤੇ ਸੁੱਖ ਧਾਲੀਵਾਲ ਪੰਜਾਬ ਨੂੰ ਬਿਲੋਂਗ ਕਰਦੇ ਨੇ, ਉਹਨਾਂ ਨੇ ਇਹ ਬਿੱਲ ਇੰਟਰੋਡਿਊਸ ਕੀਤਾ ਸੀ ਜਿਹੜਾ ਕਿ ਪਾਸ ਨਹੀਂ ਹੋਇਆ। ਤੇ ਸੁੱਖ ਧਾਲੀਵਾਲ ਹੋਰੀ ਸਾਡੇ ਨਾਲ ਨੇ, ਅਸੀਂ ਉਹਨਾਂ ਤੋਂ ਜਾਣਾਂਗੇ ਕਿ ਇਹ ਕਿਉਂ ਬਿੱਲ ਪੇਸ਼ ਕੀਤਾ ਗਿਆ, ਇਹਦਾ ਲੌਜਿਕ ਕੀ ਹੈ, ਤਰਕ ਕੀ ਹੈ ਤੇ ਇਸ ਦਾ ਤੁਹਾਨੂੰ ਲੋੜ ਕਿਉਂ ਪਈ ਤੇ ਫਿਰ ਇਹ ਪਾਸ ਕਿਉਂ ਨਹੀਂ ਹੋਇਆ, ਇਹ ਇਸ ਦੀ ਜਾਣਕਾਰੀ ਲਵਾਂਗੇ ਉਹਨਾਂ ਤੋਂ। ਤੇ ਇਸ ਤੋਂ ਪਹਿਲਾਂ ਥੋੜ੍ਹਾ ਜਿਹਾ ਉਹਨਾਂ ਦੇ ਜਿਹੜਾ ਉਹਨਾਂ ਦੇ ਪਰਸਨਲ ਜਿਹੜੀ ਲਾਈਫ ਬਾਰੇ ਤੇ ਉਹਨਾਂ ਦੇ ਬਿਲੋਂਗਿੰਗਸ ਬਾਰੇ ਗੱਲ ਕਰਾਂਗੇ। ਸੁੱਖ ਜੀ, welcome ਜੀ ਆਇਆਂ।
ਧੰਨਵਾਦ baljitballi ਜੀ, ਮੇਰੇ ਵੱਲੋਂ ਤੁਹਾਨੂੰ ਔਰ ਤੁਹਾਡੇ ਸਾਰੇ ਦਰਸ਼ਕਾਂ ਨੂੰ ਬਹੁਤ ਪਿਆਰ ਤੇ ਬਹੁਤ ਸਤਿਕਾਰ ਜੀ।
ਅਸੀਂ ਖਬਰਾਂ ਪੜ੍ਹੀਆਂ ਨਹੀਂ ਵੀ ਪਬਲਿਸ਼ ਵੀ ਕੀਤੀਆਂ ਤੁਹਾਡੀ, ਅਸੀਂ ਵੀ ਕਿ ਤੁਹਾਡੀ ਬਿੱਲ ਪੇਸ਼ ਕੀਤਾ, ਫਿਰ ਉਹ ਵੀ ਉਹਦੇ ਨਾਲ ਕਈ ਕੁਛ ਕਈ ਕੁਛ ਖਬਰਾਂ ਵੀ ਪੜ੍ਹੀਆਂ ਨੇ, ਸੋਸ਼ਲ ਮੀਡੀਆ ਤੇ ਵੀ ਬੜੀ ਇਹਦੀ ਚਰਚਾ ਹੋਈ ਹੈ ਤੇ ਇਸ ਬਾਰੇ ਗੱਲ ਕਰਾਂਗੇ। ਥੋੜ੍ਹੀ ਜਿਹੀ ਤੁਹਾਡੇ ਬਾਰੇ ਜਾਣਕਾਰੀ ਜ਼ਰੂਰ ਸਾਂਝੀ ਕਰਨੀ ਚਾਹੁੰਦੇ ਹਾਂ। ਥੋੜ੍ਹੀ ਜਿਹੀ ਤੁਸੀਂ ਆਪ ਜਾਣਕਾਰੀ, ਮੈਂ ਜਿਵੇਂ ਦੱਸਿਆ ਕਿ ਤੁਸੀਂ ਪੰਜਵੀਂ ਵਾਰੀ ਐਮਪੀ ਚੁਣੇ ਗਏ ਹੋ, ਪੰਜਾਬ ਨੂੰ ਬਿਲੋਂਗ ਕਰਦੇ ਹੋ ਤੇ ਗੁਰੂ ਨਾਨਕ ਕਾਲਜ, ਇੰਜੀਨੀਅਰਿੰਗ ਕਾਲਜ ਲੁਧਿਆਣਾ ਦੇ ਪੜ੍ਹੇ ਹੋਏ ਹੋ। ਤੇ ਥੋੜ੍ਹੀ ਜਿਹੀ ਹੋਰ ਆਪਣੇ ਬਾਰੇ ਜਾਣਕਾਰੀ ਦੇ ਦਿਓ, ਪਿੰਡ ਦਾ ਨਾਂ ਤੇ ਕਦੋਂ ਤੁਸੀਂ Canada ਗਏ, ਥੋੜ੍ਹੀ ਜਿਹੀ ਜਾਣਕਾਰੀ ਦੇ ਦਿਓ।
ਜਿਸ ਤਰ੍ਹਾਂ ਤੁਸੀਂ ਕਿਹਾ, ਮੇਰਾ ਨਾਮ ਸੁੱਖ ਧਾਲੀਵਾਲ, ਮੈਂ ਮੇਰੇ ਪਿੰਡ ਦਾ ਨਾਮ ਸੂਜਾਪੁਰ, ਨਾਨਕੇ ਮੇਰੇ ਢੰਡਾਰੀ ਕਲਾਂ, ਜ਼ਿਲ੍ਹਾ ਲੁਧਿਆਣੇ ਦੇ ਵਿੱਚ ਆ।
ਹੂੰ
ਔਰ ਮੇਰਾ ਜਨਮ ਜਿਹੜਾ ਹੈਗਾ ਉਹ ਢੰਡਾਰੀ ਦਾ, ਮੇਰੇ ਲੁਧਿਆਣੇ ਦੇ ਨਾਲ ਪੈਂਦਾ ਉੱਥੇ ਦਾ। ਔਰ ਮੇਰੀ ਪਾਲਣਾ ਪੋਸ਼ਣਾ ਜਿਹੜੀ ਹੈ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਵੀ ਹੈ, ਤਲਵਾੜਾ ਟਾਊਨਸ਼ਿਪ 'ਚ ਹੋਈ।
ਹੂੰ
ਉਸ ਤੋਂ ਬਾਅਦ ਮੌਕਾ ਮਿਲਿਆ ਮੈਨੂੰ ਤਲਵਾੜਾ, ਤਲਵਾੜਾ ਟਾਊਨਸ਼ਿਪ, ਤਲਵਾੜਾ ਟਾਊਨਸ਼ਿਪ, ਹਾਂਜੀ।
ਬਜਵਾੜੇ ਬਜਵਾੜੇ ਤਲਵਾੜੇ, ਅੱਛਾ, ਤਲਵਾੜੇ ਟਾਊਨ, ਅੱਛਾ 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 ਅੱਛਾ।
ਤੇ ਉਸ ਤੋਂ ਬਾਅਦ ਮੈਨੂੰ ਮੌਕਾ ਮਿਲਿਆ ਡੀਏਵੀ ਕਾਲਜ ਜਲੰਧਰ, ਉਸ ਤੋਂ ਬਾਅਦ ਖਾਲਸਾ ਕਾਲਜ ਅੰਮ੍ਰਿਤਸਰ, ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਲੁਧਿਆਣੇ ਤੋਂ ਡਿਗਰੀ ਕਰਕੇ ਮੈਂ ਜਨਵਰੀ ਉੱਨੀ ਸੌ ਚੁਰਾਸੀ ਦੇ ਵਿੱਚ Canada ਆਇਆ। Canada ਆ ਕੇ ਵੀ ਜਿਹੜੀ ਸੀਗੀ ਉਹ ਇੱਥੇ ਤਾਲੀਮ ਹਾਸਲ ਕੀਤੀ ਔਰ Southern Alberta Institute of Technology ਤੇ ਯੂਨੀਵਰਸਿਟੀ ਆਫ ਕੈਲਗਰੀ ਦੇ ਵਿੱਚੋਂ ਵਿੱਦਿਆ ਪ੍ਰਾਪਤ ਕਰਕੇ ਮੈਂ land surveyor, B C land surveyor ਔਰ ਪ੍ਰੋਫੈਸ਼ਨਲ ਇੰਜੀਨੀਅਰ ਦਾ ਸਟੇਟਸ, ਔਰ ਮੇਰੀ ਆਪਣੀ ਜਿਹੜੀ ਹੈਗੀ ਆ ਉਹ ਫਰਮ ਆ ਜਿਹਦੇ ਵਿੱਚ ਤਕਰੀਬਨ ਵੀਹ ਇੰਪਲੋਈਜ਼ ਜਿਹੜੇ ਸੀਗੇ ਉਹ ਕੰਮ ਕਰਦੇ। ਜਿਸ ਤਰ੍ਹਾਂ ਤੁਸੀਂ ਦੱਸਿਆ ਹੀ ਹੈ, ਲੋਕਾਂ ਨੇ ਜਿਹੜਾ ਪੰਜ ਜਿਹੜਾ ਹੈਗਾ ਉਹ ਮੈਨੂੰ ਮੈਂਬਰ ਆਫ Parliament ਚੁਣ ਕੇ ਆਪਦਾ ਨੁਮਾਇੰਦਾ ਜਿਹੜਾ ਹੈਗਾ ਉਹ ਭੇਜਿਆ। ਔਰ ਇਹ ਰਾਈਡਿੰਗ ਜਿਹੜੀ ਹੈ, ਇੱਕ ਇਹ ਵੱਡੀ ਗੱਲ ਇਹ ਹੈਗੀ ਆ, ਮੈਂ ਬੜਾ ਸਤਿਕਾਰ ਕਰਦਾ ਆਪਣੇ ਕੰਸਟੀਚੁਐਂਟਸ ਦਾ, ਕਿਉਂਕਿ ਬਲਜੀਤ ਵੀਰ ਜੀ, ਜਿਹੜੀ ਇਹ ਕੰਸਟੀਚੁਐਂਸੀ ਸੀਗੀ ਉੱਨੀ ਸੌ ਉਣੰਜਾ ਤੋਂ, ਉੱਨੀ ਸੌ ਉਣੰਜਾ ਤੋਂ ਬਾਅਦ ਜਾ ਕੇ ਪਹਿਲੀ ਵਾਰ ਦੋ ਹਜ਼ਾਰ ਛੇ ਦੇ ਵਿੱਚ ਜਿਹੜਾ ਸੀਗਾ, ਜਦੋਂ ਮੈਂ ਇਲੈਕਸ਼ਨ ਜਿੱਤਿਆ ਤਾਂ ਉਦੋਂ ਜਿਹੜੀ ਸੀਗੀ ਲਿਬਰਲ ਪਾਰਟੀ ਨੇ ਜਿੱਤੀ ਸੀ।
ਹੂੰ
ਔਰ ਉਸ ਤੋਂ ਬਾਅਦ ਦੇਖਿਆ ਜਾਵੇ ਤਾਂ ਪਹਿਲਾਂ ਥੋੜ੍ਹੀਆਂ ਵੋਟਾਂ ਤੇ ਹੁਣ ਤਾਂ ਤਕਰੀਬਨ ਟੂ ਟੂ ਵਨ ਦਾ ਫੈਸਲਾ ਜਿਹੜਾ ਉਹ ਲੋਕ ਉੱਥੇ ਜਿਹੜੇ ਆ ਉਹ ਕਰਦੇ ਆ।
ਹੂੰ
ਉਹਨਾਂ ਨੇ ਮੈਨੂੰ ਬੜੀ ਮਾਣ ਦਿੱਤਾ ਔਰ ਪਿਆਰ। ਜਦੋਂ ਵੀ ਇਵਨ ਪੰਜਾਬ ਆਉਂਦੇ ਆ, ਇੰਡੀਆ ਆਉਂਦੇ ਆ, ਤਾਂ doesn't matter across you know party line, across religious lines, across ਜਿਹੜੀ ਸਾਡਾ ਸਟੇਟਸ ਹੈਗਾ, ਜਿੱਥੇ ਵੀ ਇਕਨੋਮਿਕ ਸਟੇਟਸ, ਉਹਦੇ ਵਿੱਚ ਬੜੇ ਪਿਆਰ ਜਿਹੜਾ ਹੈਗਾ ਮਿਲਦਾ। ਮੀਡੀਆ ਦੇ ਵਿੱਚ ਵੀ ਤੁਸੀਂ ਦੇਖਿਆ ਔਰ ਹਮੇਸ਼ਾ ਖੁੱਲ੍ਹਦਿਲੀ ਜਿਹੜੀ ਆ ਉਹ ਦਿਖਾਈ ਆ। ਔਰ ਧੰਨਵਾਦ, ਤੁਸੀਂ ਆਪਣੇ ਦਰਸ਼ਕਾਂ ਦੇ ਰੂਬਰੂ ਕਰਨ ਜਿਹੜਾ ਹੈਗਾ ਉਹ ਜਾ ਰਹੇ ਹੋ।
ਵੈਸੇ ਤੁਸੀਂ ਇੰਨੇ ਵਾਰੀ ਜਿੱਤੇ ਹੋ, ਪਰ ਉੱਥੇ ਜਦੋਂ ਮੈਂ ਵੀ ਜਾਂਦਾ ਵੀ ਰਿਹਾ, ਦੋਸਤ ਮਿੱਤਰ ਵੀ ਸਾਰੇ, ਉਹ ਜਦੋਂ ਜਾਈਦਾ ਵੀ ਹੈ, ਤੁਹਾਡੇ ਬਾਰੇ ਇੱਕ ਚਰਚਾ ਜਿਹੜੀ ਇਹ ਚੱਲਦੀ ਹੈ ਵੀ ਤੁਸੀਂ ਉੱਥੇ ਜਿਵੇਂ ਇੰਡੀਅਨ ਪੋਲੀਟੀਸ਼ੀਅਨਸ ਸਾਡੇ ਵਿਚਰਦੇ ਨੇ, ਤੇ ਵੀ ਜੇ ਕਿਸੇ ਦਾ ਕੋਈ ਸੋਸ਼ਲ ਫੰਕਸ਼ਨ ਹੋਵੇ, ਸਮਾਜਿਕ ਹੋਵੇ, ਫੈਮਿਲੀ ਫੰਕਸ਼ਨ ਹੋਵੇ, ਵਿਆਹ ਹੋਵੇ ਜਾਂ ਕੋਈ ਅਫਸੋਸ ਦੀ ਘਟਨਾ, ਤੁਸੀਂ ਹਰ ਜਗ੍ਹਾ ਜਾਂਦੇ ਹੋ, ਉਸ ਤਰ੍ਹਾਂ ਹੀ ਵਿਚਰਦੇ ਹੋ ਜਿਵੇਂ ਇੱਥੇ ਇੰਡੀਅਨ ਪੋਲੀਟੀਸ਼ੀਅਨ ਵਿਚਰਦੇ ਨੇ। ਮਤਲਬ ਬਾਕੀ ਉੱਥੇ ਆਮ ਇਸ ਤਰ੍ਹਾਂ ਦਾ ਰਿਵਾਜ ਨਹੀਂ ਹੈ। ਉਹ ਤੇ ਮਤਲਬ ਉੱਥੇ ਮਜ਼ਾਕ 'ਚ ਕਹਿੰਦੇ ਹੁੰਦੇ ਵੀ Sukh Dhaliwal ਨੇ ਤਾਂ ਇੰਡੀਆ ਬਣਾ ਲਿਆ। ਇਹ ਠੀਕ ਹੈ ਗੱਲ?
ਨਹੀਂ, ਪਰ ਦੇਖੋ, ਜਿਹੜੀ ਗੱਲ ਹੈਗੀ ਮੇਨ ਆ, ਕਿਉਂਕਿ ਜਿਹੜਾ ਸਾਡਾ ਸੋਸ਼ਲ ਕਲਚਰ ਸਾਨੂੰ ਬਹੁਤ ਜ਼ਰੂਰੀ ਹੈਗਾ, ਕਿਉਂਕਿ ਜਦੋਂ ਇੱਕ ਜਿਹੜਾ ਚੁਣਿਆ ਹੋਇਆ ਨੁਮਾਇੰਦਾ, ਉਹਦੀ ਐਕਸੈਸੀਬਿਲਟੀ ਆਮ ਸਧਾਰਨ ਇਨਸਾਨ ਤਾਈਂ ਹੋਣੀ ਬੜੀ ਜ਼ਰੂਰੀ ਆ।
ਹੂੰ
ਉਹ ਕਿਸ ਤਰੀਕੇ ਨਾਲ ਵੱਧਦੀ ਆ?
ਹੂੰ
ਤੁਸੀਂ ਜਿੱਦਾਂ ਵੀਰ ਜੀ ਬਲਜੀਤ ਕਿਹਾ ਵੀ ਸਪੋਜ਼ ਕਰੋ ਹੁਣ ਪੰਜ ਛੇ ਫੰਕਸ਼ਨ ਜੇ ਵੀਕਐਂਡ ਤੇ ਹੋਏ, ਉੱਥੇ ਪੰਜ ਸੌ ਤੋਂ ਲੈ ਕੇ ਹਜ਼ਾਰ ਬੰਦਾ ਵੀ ਜੇ ਹੁੰਦਾ ਤਾਂ ਉਹਦੇ ਵਿੱਚ ਦੇਖਣ ਚ ਆਉਂਦਾ ਕਿ ਉਹਦੇ ਨਾਲ ਕੀ ਹੁੰਦਾ ਕਿ ਤੁਸੀਂ ਕਿੰਨੇ ਲੋਕਾਂ ਨਾਲ ਹੱਥ ਮਿਲਾਉਂਦੇ ਹੋ ਔਰ ਕਿੰਨੇ ਲੋਕਾਂ ਨੂੰ ਤੁਹਾਡਾ ਜਿਹੜਾ ਹੈਗਾ ਉਹ ਐਕਸੈਸ ਮਿਲਦਾ ਹੈਗਾ, ਤਾਂ ਕਿ ਤੁਸੀਂ ਜਿਹੜੀ ਹੈਗੀ ਆ ਉਹਨਾਂ ਦੀ ਗੱਲ ਸੁਣ ਸਕਦੇ ਹੋ।
ਹੂੰ ਹੂੰ ਹੂੰ
ਇਹ ਇੱਕ ਮੈਂ ਆਪਣੇ ਪਰਿਵਾਰਕ ਟਾਈਮ ਚੋਂ ਸਮਾਂ ਕੱਢ ਕੇ ਜਿਹੜਾ ਹੈਗਾ ਉਹ ਲੋਕਾਂ 'ਚ ਵਿਚਰਦਾ, ਔਰ ਮੈਨੂੰ ਇਹਦੇ ਵਿੱਚ ਮਾਣ ਵੀ ਮਹਿਸੂਸ ਹੁੰਦਾ ਕਿ ਲੋਕਾਂ ਨੇ ਮੈਨੂੰ ਆਪਣੇ ਪਰਿਵਾਰ ਦਾ ਅੰਗ ਬਣਾ ਲਿਆ ਔਰ ਮੈਂ ਵੀ ਉਹਨਾਂ ਦੇ ਪਰਿਵਾਰ ਦਾ ਅੰਗ ਬਣ ਕੇ ਹੀ ਜਿਹੜਾ ਹੈਗਾ ਉਹ ਵਿਚਰਦਾ ਹੈਗਾ।
ਹੁਣ ਆਈਏ ਇਸ ਬਿੱਲ ਤੇ, ਕੀ ਬੇਸਿਕ ਬਿੱਲ ਬਿੱਲ ਦਾ ਮੂਲ ਰੂਪ ਕੀ ਸੀ ਤੇ ਕਿਉਂ ਪੇਸ਼ ਕੀਤਾ ਤੁਸੀਂ? ਕੀ ਤੁਹਾਡਾ ਮੂਲ ਕੀ ਸੀ ਇਹਦਾ, ਵਰਡਿੰਗ ਵਰਡਿੰਗ ਕੀ ਸੀ ਉਹਦੀ, ਐਕਚੁਅਲ ਵਰਡਿੰਗ?
ਦੇਖੋ, ਦੇ ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਇਹ ਹੈਗੀ ਆ ਕਿ ਇਹ ਚਾਲੀਵੀਂ ਐਨੀਵਰਸਰੀ ਜਿਹੜੀ ਹੈਗੀ ਆ ਉਹ ਜੈਨੋਸਾਈਡ ਦੀ ਹੈਗੀ, ਠੀਕ ਹੈ ਨਾ, ਇਸ ਵਾਰ ਸੀਗੀ।
ਇਸ ਵਾਰ ਇਸ ਵਾਰ ਸੀ। ਹੂੰ।
ਔਰ ਮੇਰੀ ਕੰਸਟੀਚੁਐਂਸੀ ਦੇ ਲੋਕ ਵੀ ਜਿਹੜੇ ਨੇ ਉਹ ਇਹਦੇ ਵਿੱਚ ਬਹੁਤ ਸਾਰੇ ਜਿਹੜੇ ਨੇ ਉਹ ਹਮੇਸ਼ਾ ਇਸ ਇਸ਼ੂ ਦੇ ਉੱਤੇ ਬੜੇ ਭਾਵੁਕ ਹੁੰਦੇ ਨੇ। ਇਹ ਇਕੱਲੀ ਸਿੱਖਾਂ ਦੀ ਗੱਲ ਨਹੀਂ, ਇਨਫੈਕਟ ਕੋਈ ਵੀ ਜਿਹੜਾ ਹਿਊਮਨ ਰਾਈਟਸ ਦੇ ਵਿੱਚ ਵਿਸ਼ਵਾਸ ਰੱਖਦਾ, ਇਕੁਐਲਿਟੀ 'ਚ ਵਿਸ਼ਵਾਸ ਰੱਖਦਾ, ਜਸਟਿਸ 'ਚ ਵਿਸ਼ਵਾਸ ਰੱਖਦਾ, ਉਹ ਕਦੇ ਵੀ ਜਿਹੜਾ ਹੈਗਾ ਇਸ ਚੀਜ਼ ਨੂੰ ਜਸਟੀਫਾਈ ਨਹੀਂ ਕਰੂਗਾ ਵੀ ਕਿਸੇ ਵੀ ਪਾਰਟਿਕੂਲਰ ਧਰਮ ਦੇ ਲੋਕਾਂ ਦਾ ਜਿਹੜਾ ਵਾ ਉਹ ਕਤਲੇਆਮ ਕੀਤਾ ਜਾਵੇ। ਸੋ ਉਸ ਨੂੰ ਰੈਕੋਗਨਾਈਜ਼ ਕਰਦੇ ਹੋਏ ਜਿਹੜਾ ਸੀਗਾ ਇਹ ਮਤਾ ਹਾਊਸ ਆਫ ਕਾਮਨ ਦੇ ਵਿੱਚ ਲੈ ਕੇ ਆਂਦਾ, ਜਿਹਦੇ ਵਿੱਚ ਇਹ ਸੀਗਾ ਕਿ ਹਾਊਸ ਆਫ ਕਾਮਨ ਜਿਹੜਾ ਉਹ ਰੈਕੋਗਨਾਈਜ਼ ਕਰੇ ਕਿ ਜਿਹੜਾ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ ਉਹ ਜੈਨੋਸਾਈਡ ਜਿਹੜਾ ਹੈਗਾ, ਉਹ ਇਹ ਮਤਾ ਜਿਹੜਾ ਸੀਗਾ ਉਹ ਲੈ ਕੇ ਆਇਆ। ਔਰ ਇਸ ਤੋਂ ਪਹਿਲਾਂ ਵੀ ਜਿਹੜੀ ਸੀਗੀ ਵੀਹ ਸੌ ਅੱਠ ਦੋ ਹਜ਼ਾਰ ਅੱਠ ਦੇ ਵਿੱਚ ਲੋਕਾਂ ਨੇ ਪਟੀਸ਼ਨ ਜ਼ਾਹਰ ਕੀਤੀ ਸੀ ਇਸੇ ਵਿਸ਼ੇ ਦੇ ਉੱਤੇ, ਉਹ ਵੀ ਮੈਨੂੰ ਸੁਭਾਗ ਪ੍ਰਾਪਤ ਹੋਇਆ ਸੀਗਾ ਕਿ ਮੈਂ ਉਹ ਹਾਊਸ ਆਫ ਕਾਮਨ ਦੇ ਵਿੱਚ ਜਿਹੜੀ ਸੀਗੀ ਉਦੋਂ ਪੁੱਟ ਟੂਗੇਦਰ ਕੀਤੀ ਸੀ।
ਨਹੀਂ, ਉਹ ਤਾਂ ਫਿਰ ਫਿਰ ਉਹਦਾ ਬਣਿਆ ਕਿ ਪਾਸ ਨਹੀਂ ਹੋਇਆ, ਉਹ ਤੁਹਾਨੂੰ ਸਪੋਰਟ ਨਹੀਂ ਮਿਲੀ ਉਹਦੀ।
ਹਾਂ, ਉਹਦੇ ਹਾਂਜੀ ਉਹਦਾ ਕਾਰਨ ਹੈਗਾ ਕਿ ਉਹਦੇ ਵਿੱਚ ਯੂਨੈਨਿਮਸ ਕੰਸੈਂਟ ਮੋਸ਼ਨ ਸੀਗਾ, ਕਿਉਂਕਿ ਕਈ ਤਰੀਕੇ ਹੁੰਦੇ ਨੇ ਪਾਰਲੀਮੈਂਟ ਦੇ ਵਿੱਚੋਂ ਲੈ ਕੇ ਜਾਣ ਦੇ।
ਹੂੰ
ਜਿਹੜਾ ਸਾਰਿਆਂ ਨਾਲੋਂ ਸਿੰਪਲ ਤੇ ਸੌਖਾ ਤੇ ਵਧੀਆ ਤਰੀਕਾ ਹੈਗਾ ਉਹ ਇਹ ਹੈਗਾ, ਉਹ ਯੂਨੈਨਿਮਸ ਕੰਸੈਂਟ ਚਾਹੀਦੀ ਤਾਂ ਕਿ ਜਿੰਨੇ ਵੀ ਮੈਂਬਰ ਪ੍ਰੈਜ਼ੈਂਟ ਹੈਗੇ ਆ ਉਹ ਸਾਰੇ ਦੇ ਸਾਰੇ ਜਿਹੜੇ ਆ ਉਹਦੀ ਸਪੋਰਟ ਕਰਨ। ਔਰ ਉਹਦੇ ਵਿੱਚ ਕੀ ਹੋਇਆ ਕਿ ਇੱਥੇ ਐਨਡੀਪੀ ਪਾਰਟੀ ਜਿਹਦੇ ਜਗਮੀਤ ਸਿੰਘ ਲੀਡਰ ਆ, ਉਹਨਾਂ ਦੇ ਵੀ ਤਕਰੀਬਨ ਜਿਹੜੇ ਸੀ ਸਾਰੇ ਜਿੰਨੇ ਵੀ ਮੈਂਬਰ ਸੀ ਉਹਨਾਂ ਨੇ ਸਭ ਨੇ, ਕਿਸੇ ਨੇ ਵੀ ਉਹਨੂੰ ਨਾ ਨਹੀਂ ਕਹੀ। ਔਰ ਇਸੇ ਤਰ੍ਹਾਂ ਬਲਾਕ ਕੁਬੈਕ ਵਾ, ਜਿਸ ਤਰ੍ਹਾਂ ਉਹ ਸੈਪਰੇਟਿਸਟ ਪਾਰਟੀ ਹੈਗੀ ਜਿਹੜੇ ਕਹਿੰਦੇ ਨੇ ਵੀ ਕੁਬੈਕ ਸਾਡਾ ਅੱਡ ਸੂਬਾ ਜਿਹੜਾ ਦੇਸ਼ ਬਣਨਾ ਚਾਹੀਦਾ, ਉਹਨਾਂ ਨੇ ਵੀ ਜਿਹੜਾ ਇਸ ਮਤੇ ਦੇ ਉੱਤੇ ਵਿਰੋਧ ਚ ਵੋਟ ਨਹੀਂ ਪਾਈ।
ਹੂੰ
ਗ੍ਰੀਨ ਪਾਰਟੀ ਦੇ ਲੀਡਰ ਵੀ ਬੈਠੇ ਸੀਗੇ, ਉਹਨਾਂ ਨੇ ਵੀ ਨਹੀਂ। ਸੋ ਜਦੋਂ ਦੇਖਦੇ ਹਾਂ ਕਿ ਚੰਦ ਕੁ ਮੈਂਬਰ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਔਰ ਇੱਕ ਮੈਂਬਰ ਜਿਹੜਾ ਸੀਗਾ ਉਹ ਲਿਬਰਲ ਪਾਰਟੀ ਦਾ ਜਿਹਨੇ ਨੋ ਕਹੀ। ਸੋ ਇੱਕ ਵੀ ਮੈਂਬਰ ਜੇ, ਕਿਉਂਕਿ ਯੂਨੈਨਿਮਸ ਕੰਸੈਂਟ ਆ, ਜੇ ਇੱਕ ਵੀ ਮੈਂਬਰ ਨਾ ਕਰਦਾ ਤਾਂ ਇਹ ਜਿਹੜਾ ਮਤਾ ਉਹ ਪਾਸ ਨਹੀਂ।
ਹੂੰ ਉਹ ਹੂੰ।
ਸੋ ਇਸ ਕਰਕੇ ਉੱਥੇ ਦੋ ਚਾਰ ਮੈਂਬਰ ਸੀਗੇ ਜਿਨ੍ਹਾਂ ਨੇ ਇਸ ਵਿਸ਼ੇ ਦੇ ਉੱਤੇ ਨਾ ਕਰੀ। ਔਰ ਕੁਝ ਕੁ ਮੈਂਬਰ ਤਾਂ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਉਹ ਗਿਆਨ ਵੀ ਨਹੀਂ ਹੁੰਦਾ, ਉਹ ਵੈਸੇ ਹੀ ਨੋ ਕਰ ਦਿੰਦੇ ਨੇ ਜਦੋਂ ਕੋਈ ਵੀ ਯੂਨੈਨਿਮਸ ਕੰਸੈਂਟ ਲੈ ਕੇ ਆਉਂਦੇ ਹੋ, ਔਰ ਬਾਅਦ ਚ ਉਹ ਰੀਅਲਾਈਜ਼ ਵੀ ਕਰਦੇ ਸੀ, ਇੱਕਾ ਦੁੱਕਾ ਕੰਜ਼ਰਵੇਟਿਵ ਦੇ ਮੈਂਬਰ ਜਿਹੜੇ ਸੀਗੇ ਉਹ ਫੀਲ ਵੀ ਕੀਤਾ ਉਹਨਾਂ ਨੇ।
ਉਹ ਜਿਹੜੇ ਮੈਂਬਰ ਨੇ ਤੁਸੀਂ ਕਹਿੰਦੇ ਕਿ ਲਿਬਰਲ ਪਾਰਟੀ ਨੇ ਨਾ ਕੀਤੀ, ਉਹਨੇ ਆਪਣੇ ਟਵਿੱਟਰ ਤੇ ਇਹ ਵੀ ਪਾਇਆ ਵੀ ਮੈਨੂੰ ਧਮਕੀਆਂ ਮਿਲੀਆਂ, ਇਸ਼ਾਰਾ ਵੀ ਤੁਹਾਡੇ ਵੱਲ ਕੀਤਾ ਉਹਨੇ। ਕੋਈ ਇਸ ਤਰ੍ਹਾਂ ਮਤਲਬ ਕੀ ਹੈ ਤੁਹਾਨੂੰ, ਮਤਲਬ ਇਹਦੇ ਚ ਕੀ ਸੱਚਾਈ ਹੈ ਕੋਈ ਜਾਂ?
ਦੇਖੋ, ਇਹ ਬੜੀ ਇਹ ਬੜੀ ਹਾਸੋਹੀਣੀ ਗੱਲ ਹੈਗੀ ਤੇ ਇਹ ਜਿਹੜਾ ਹੈਗਾ ਇਹ ਝੂਠ ਦੀ ਪੰਡ ਹੈਗੀ ਆ, ਕਿਉਂਕਿ ਜਿਹੜਾ ਇਹ ਮੈਂਬਰ ਆਫ Parliament ਹੈਗਾ, ਮੈਂ ਤਾਂ ਨਾਮ ਨਹੀਂ ਉਹਦਾ ਲੈਣਾ ਚਾਹੁੰਦਾ, ਕਿਉਂਕਿ ਇਹਦੀ ਇਹਦੀ ਫਿਤਰਤ ਹੀ ਇਹ ਹੈਗੀ ਆ ਕਿ ਇਹ ਕਮਿਊਨਿਟੀਜ਼ ਨੂੰ ਡਿਵਾਈਡ ਕਰਦਾ।
ਹੂੰ ਹੂੰ
ਤੁਸੀਂ ਕਿੰਨੀ ਦੇਰ ਦੇ ਮੇਰੇ ਨਾਲ ਵਰਤਦੇ ਹੋ, ਮੇਰਾ ਸੁਭਾਅ ਤੁਸੀਂ ਦੇਖਿਆ, ਲੋਕਾਂ ਨੇ ਮੇਰਾ ਸੁਭਾਅ ਦੇਖਿਆ ਬੜੇ ਠੰਡੇ ਮਤੇ ਦਾ, ਔਰ ਕਦੇ ਵੀ ਕਿਸੇ ਨੂੰ ਡਜ਼ਨਟ ਮੈਟਰ, ਚਾਹੇ ਮੇਰੇ ਅਪੋਨੈਂਟ ਵੀ ਆ, ਉਹਨਾਂ ਨੂੰ ਬੜੇ ਪਿਆਰ ਨਾਲ ਮਿਲੀਦਾ। ਇਹ ਤਾਂ ਮੇਰੀ ਫਿਤਰਤ ਹੀ ਨਹੀਂ ਕਿ ਮੈਂ ਉਸ ਨੂੰ ਕੋਈ ਐਸਾ ਲਫ਼ਜ਼, ਮੈਂ ਤਾਂ ਉਹਨੂੰ ਇਨਫੈਕਟ ਕੰਟੈਕਟ ਵੀ ਨਹੀਂ ਹੋਇਆ। ਆਈ ਵਾਸ, ਜਿਹਨੂੰ ਕਹਿੰਦੇ ਮਾਈਲਸ ਅਵੇ, ਉਹ ਤੋਂ ਬੜੀ ਦੂਰ ਸੀਗਾ।
ਹੂੰ
ਜਿਹੜਾ ਸਾਡੇ ਆਪਸ ਵਿੱਚ ਮੇਰੀ ਜਿਹੜੀ ਹਾਊਸ ਦੇ ਵਿੱਚ ਸਾਡੀ ਸੀਟਿੰਗ ਪਲਾਨ ਆ, ਉਹਦੇ ਮੁਤਾਬਕ ਉਹ ਮੈਂ ਬੜੀ ਦੂਰ ਬੈਠਾ ਉਹਨਾਂ ਤੋਂ, ਬਿਲਕੁਲ ਉਹਨਾਂ ਦੇ ਕੋਈ ਜਿਹੜਾ ਹੈਗਾ ਮੇਰੀ ਉਹਨਾਂ ਨਾਲ ਕੋਈ ਰਾਬਤਾ ਨਹੀਂ।
ਹੂੰ
ਪਰ ਉਹ ਬਿਲਕੁਲ ਜਿਹੜਾ ਹੈਗਾ ਉਹ ਸਿਰਫ ਤੇ ਸਿਰਫ ਜਿਹੜੀ ਆ ਉਹ ਝੂਠੀ ਸਿੰਪਥੀ ਗੇਨ ਕਰਨ ਨੂੰ ਔਰ ਮਿਸ ਇਨਫੋਰਮੇਸ਼ਨ, ਕਿਉਂਕਿ ਮਿਸ ਇਨਫੋਰਮੇਸ਼ਨ ਜਿਹੜੀ ਆ ਇਹ ਫੈਲਾਉਣ ਦਾ ਮੈਂ ਦੇਖਿਆ ਕਿ ਇਹ ਬਹੁਤ ਮਾਹਰ ਆ। ਇਹ ਇਕੱਲਾ ਇੱਥੇ ਨਹੀਂ, ਇਸ ਤੋਂ ਪਹਿਲਾਂ ਵੀ ਜਿਹੜਾ ਸੀਗਾ ਇੱਕ ਫੋਰਨ ਇੰਟਰਫੀਰੈਂਸ ਤੇ ਬਿੱਲ ਲੈ ਕੇ ਆਂਦਾ ਸੀਗਾ, ਮੈਂ ਆਪਣਾ ਮਤਾ ਲੈ ਕੇ ਆਂਦਾ ਸੀਗਾ, ਮੋਸ਼ਨ ਉਹ ਐਮ ਇੱਕ ਇੱਕ ਦੋ ਸੀਗਾ, ਉਹਦੇ ਵਿੱਚ ਵੀ ਇਹਨੇ ਬੜੀ ਪ੍ਰਚਾਰ ਕੀਤਾ ਪਾਰਟਿਕੂਲਰ ਕਮਿਊਨਿਟੀ ਨੂੰ, ਹਿੰਦੂ ਕਮਿਊਨਿਟੀ ਨੂੰ ਇਹਨਾਂ ਨੇ ਜਾਣ ਕੇ ਕਿ ਵੀ ਜੀ ਇਹ ਤੁਹਾਡਾ ਤਾਂ ਇੱਥੇ ਆਹ ਹੋ ਜਾਊਗਾ ਜੇ ਇਹ ਮਤਾ ਪਾ, ਉਹ ਮਤਾ ਪਾਸ ਵੀ ਹੋ ਗਿਆ ਯੂਨੈਨਿਮਸਲੀ।
ਹੂੰ
ਫਿਰ ਐਡਾ ਵੀ ਕਰੇਜ ਹੈਗਾ ਕਿ ਆਪ ਵੋਟ ਪਾਉਣ ਆਵੇ। ਲੋਕਾਂ ਨੂੰ, ਦੂਜੇ ਐਮਪੀਜ਼ ਨੂੰ, ਹੋਰਾਂ ਨੂੰ, ਕਮਿਊਨਿਟੀ ਨੂੰ ਤਾਂ ਬਹੁਤ ਉਕਸਾਉਂਦਾ ਸੀਗਾ, ਮਤਲਬ ਉਹਨਾਂ ਨੂੰ ਇਸ ਬਾਰੇ, ਪਰ ਆਪ ਵੋਟ ਪਾਉਣ ਵੀ ਨਹੀਂ ਆਏ। ਔਰ ਉਸ ਤੋਂ ਬਾਅਦ ਦੇਖੋ ਮਤਾ ਵੀ ਪਾਸ ਹੋ ਗਿਆ, ਅੱਜ ਤਾਈਂ ਕੋਈ ਉਹਦਾ ਅਸਰ, ਸਗੋਂ ਪੋਜ਼ਿਟਿਵ ਅਸਰ ਹੋਇਆ ਕਿ ਗਵਰਨਮੈਂਟ ਨੇ ਆਪਣਾ ਬਿੱਲ ਜਿਹੜਾ ਸੀ ਸੀ ਸੱਤਰ ਲਿਆਂਦਾ। ਸੋ ਸਮੇਂ-ਸਮੇਂ ਮੁਤਾਬਕ ਮੈਂ ਇਹਨੂੰ ਦੇਖਿਆ ਕਿ ਜਿਹੜੀਆਂ ਇਹਦੀਆਂ ਗਤੀਵਿਧੀਆਂ ਨੇ ਉਹ ਇਸ ਤਰ੍ਹਾਂ ਲੱਗਦੀਆਂ ਨੇ। ਅੱਗੇ ਤਾਂ ਲੋਕ ਕਿਹਾ ਕਰਦੇ ਸੀ ਵੀ ਜੀ ਇਹ ਹੋ ਸਕਦਾ ਵੀ ਇਹਨੂੰ ਫੋਰਨ ਇੰਟਰਫੀਰੈਂਸ ਜਿਹੜੀ ਹੋਵੇ, ਤੇ ਲੱਗਦਾ ਵੀ ਹੁਣ ਆਮ ਮੈਂਬਰ ਆਫ Parliament ਵੀ ਆ ਕੇ ਮੈਨੂੰ ਕਹਿਣ ਲੱਗੇ ਵੀ ਇਹਦਾ ਏਜੰਡਾ ਨਹੀਂ ਸਮਝ ਲੱਗਦੀ ਵੀ ਕੀ ਹੈਗਾ, ਵੀ ਇਹੀ ਏਜੰਡਾ ਲੱਗਦਾ ਕਿ ਇਹ ਕੈਨੇਡੀਅਨਸ ਨੂੰ ਤਾਂ ਰਿਪਰੈਜ਼ੈਂਟ ਨਹੀਂ ਕਰਦਾ, ਇਨਫੈਕਟ ਜਦੋਂ ਰਿਪਰੈਜ਼ੈਂਟ ਕਰ ਰਿਹਾ ਤਾਂ ਇਹ ਫੋਰਨ ਸਟੇਟਸ ਦੀ ਗੱਲ ਹਮੇਸ਼ਾ ਕਰਦਾ ਹੈ।
ਪਰ ਪਰ ਇਸ ਤਰ੍ਹਾਂ ਦੋ ਸਵਾਲ ਹੈਗੇ ਮੇਰੇ ਵੀ ਜਿਹੜਾ ਤੁਸੀਂ ਕਹਿੰਦੇ ਕੈਨੇਡੀਅਨ ਨੂੰ ਰਿਪਰੈਜ਼ੈਂਟ ਨਹੀਂ ਕਰਦਾ, ਇੱਕ ਤਾਂ ਇਹ ਹੈ ਕਿ Canada ਨੂੰ ਕੀ ਫਾਇਦਾ ਹੋਣਾ ਸੀ? Canada ਜੇ ਪਾਸ ਹੋ ਜਾਂਦਾ ਤਾਂ Canada ਵਾਸਤੇ ਕੀ ਲਾਹਾ ਇਹਦਾ ਜਾਂ Canada ਵਾਸਤੇ ਕੀ ਫਾਇਦਾ ਹੈ? ਇੰਡੀਆ ਤੇ ਰਿਫਲੈਕਸ਼ਨ ਹੈਗੀ ਹੈ, Canada ਨੂੰ ਕੀ?
ਬੜਾ ਨਹੀਂ, ਬੜਾ ਦੇਖੋ, ਬੜਾ ਤੁਸੀਂ ਬੜਾ ਵਧੀਆ ਸਵਾਲ ਜਿਹੜਾ ਉਹ ਰੇਜ਼ ਕੀਤਾ। ਦੇਖੋ ਇਹਦੇ ਵਿੱਚ ਦੇਖੋ ਅੱਜ ਦੇ ਤੁਸੀਂ ਜਿਹੜੇ ਤੁਹਾਡੇ ਮੌਜੂਦਾ ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਮੋਦੀ ਹੈਗੇ ਨੇ, ਉਹਨਾਂ ਨੇ ਵੀ ਇਹਨੂੰ ਜੈਨੋਸਾਈਡ ਕਿਹਾ, ਮੈਂ ਅਖਬਾਰਾਂ ਪੜ੍ਹ ਰਿਹਾ ਸੀਗਾ। ਔਰ ਹੁਣੇ-ਹੁਣੇ ਜਿਹੜੇ ਤੁਹਾਡੇ ਸਤਿਕਾਰਯੋਗ ਮੰਤਰੀ ਪੁਰੀ ਹੈਗੇ ਨੇ, ਉਹਨਾਂ ਨੇ ਵੀ ਆਪਣੇ ਟਵਿੱਟਰ ਦੇ ਉੱਤੇ ਕਿਹਾ,
ਹਰਦੀਪ ਪੁਰੀ, ਉਹਨਾਂ ਨੇ ਵੀ ਕਿਹਾ, ਉਹਨਾਂ ਨੇ ਵੀ
ਜਿਹੜੇ ਸਤਿਕਾਰਯੋਗ ਮੰਤਰੀ ਰਾਜਨਾਥ ਜੀ ਨੇ, ਜਿਨ੍ਹਾਂ ਦਾ ਹੁਣ ਇਸ ਵੇਲੇ ਮੇਰੇ ਖਿਆਲ ਡਿਫੈਂਸ ਮਹਿਕਮਾ, ਪਹਿਲਾਂ ਹੋਮ ਮਿਨਿਸਟਰੀ ਹੁੰਦੀ ਸੀ, ਉਹਨਾਂ ਨੇ ਵੀ।
ਹੂੰ
ਸੋ ਜਦੋਂ ਮੌਜੂਦਾ ਸਰਕਾਰ ਇਸ ਗੱਲ ਨੂੰ ਮੰਨਦੀ ਆ ਵੀ ਇਹ ਜੈਨੋਸਾਈਡ ਹੋਇਆ, ਠੀਕ ਹੈ ਨਾ, ਤਾਂ ਸੋ ਇੱਥੇ ਵੀ ਜਿਹੜੇ ਹੈਗੇ, ਕਿਉਂਕਿ Canada ਦੇ ਵਿੱਚ ਸਮੇਂ-ਸਮੇਂ ਮੁਤਾਬਕ ਚੱਲਦੀ ਇਹ ਗੱਲ, ਕਿਉਂਕਿ ਤੁਹਾਨੂੰ ਪਤਾ ਕਿ ਜਿਹੜੇ ਹਿਊਮਨ ਰਾਈਟਸ ਪੱਖੀ ਲੋਕ ਸੀ, ਜਿਨ੍ਹਾਂ ਦੀ ਡਜ਼ਨਟ ਮੈਟਰ ਕਿਹੜੀ ਉਹਨਾਂ ਦੀ ਕਿਹੜੀ ਰਿਲੀਜੀਅਸ ਬੈਕਗ੍ਰਾਉਂਡ, ਕਲਚਰਲ ਬੈਕਗ੍ਰਾਉਂਡ, ਕਿਹੜੀ ਉਹਨਾਂ ਦੀ ਕੰਟਰੀ ਤੋਂ ਆਏ, Canada ਦੇ ਵਿੱਚ ਵੀ ਜਿਹੜੇ ਲੋਕ ਨੇ ਉਹ ਪ੍ਰਭਾਵਿਤ ਹੁੰਦੇ ਆ ਇਹੋ ਜਿਹੀਆਂ ਜਿਹੜੇ ਇਨਸੀਡੈਂਟ ਦੁਨੀਆ 'ਚ ਹੁੰਦੇ ਆ। ਤੇ ਜੇ ਉਹਨੂੰ ਰੈਕੋਗਨਾਈਜ਼ ਕਰਦੇ ਸੀ ਤਾਂ ਅੱਗੇ ਵੀ ਹੋਏ ਨੇ। ਅੱਗੇ ਇੱਕ ਪਹਿਲਾਂ ਜਿਹੜਾ ਤਾਮਿਲ ਦਾ ਜੈਨੋਸਾਈਡ ਹੋਇਆ, ਰਾਈਟ, ਉਹ ਤਾਮਿਲ ਜੈਨੋਸਾਈਡ ਦਾ ਵੀ ਮਤਾ ਇੱਥੋਂ ਪਾਸ ਹੋਇਆ, ਵੀਗਰਸ ਦਾ ਹੋਇਆ। ਸੋ ਹੋਰ ਵੀ ਇਹ ਜਿਹੜੇ ਸਮੇਂ-ਸਮੇਂ ਮੁਤਾਬਕ ਜਿਹੜੇ ਕਮਿਊਨਿਟੀਜ਼ ਦੇ ਨਾਲ ਜਿਹੜਾ ਸੀਗਾ ਉਹ ਐਸੇ ਤਰ੍ਹਾਂ ਦੇ ਵਿਵਹਾਰ ਹੋਇਆ, ਤਾਂ ਉੱਥੇ ਜਿਹੜੇ ਮਤੇ ਆਉਂਦੇ ਨੇ, ਇਹਦੇ ਨਾਲ ਜਿਹੜੇ ਕੈਨੇਡੀਅਨ ਲੋਕ ਆ ਉਹਨਾਂ ਨੂੰ ਵੀ ਸ਼ਾਂਤੀ ਮਿਲੀ ਸੀ।
ਪਰ ਜਿਹੜੀ ਤੁਸੀਂ ਜਿਹੜਾ ਟਵੀਟ ਕੀਤਾ ਆਪਣੀ ਵੀ ਮੈਂ ਮਤਾ ਪੇਸ਼ ਕੀਤਾ, ਉਹਦੇ ਤੇ ਬਹੁਤ ਟਰੋਲਿੰਗ ਹੋਈ ਤੁਹਾਡੀ। ਮਤਲਬ ਮੈਂ ਤਾਂ ਜਿੰਨੇ ਮੈਸੇਜ ਦੇਖੇ ਨੇ, ਮੈਨੂੰ ਮਤਲਬ ਇੱਕ ਸ਼ਾਇਦ ਇੱਕ ਦੋ ਹੀ ਕੋਈ ਰੇਅਰ ਹੀ ਜਿਹੜੇ ਤੁਹਾਡੀ ਸਪੋਰਟ 'ਚ ਨੇ, ਉਹਨਾਂ ਨੇ ਸਾਰਿਆਂ ਨੇ ਦੋ ਤਿੰਨ ਸਵਾਲ ਬੜੇ ਬਹੁਤ ਵਾਜਬ ਸਵਾਲ ਕੀਤੇ ਨੇ ਉਹਨਾਂ ਨੇ, ਜਾਂ ਇੱਕ ਕਹ ਲਓ ਬੜੇ ਜ਼ੋਰਦਾਰ ਸਵਾਲ ਕੀਤੇ ਨੇ। ਇੱਕ ਤਾਂ ਉਹਨਾਂ ਨੇ ਇਹ ਸਵਾਲ ਬਾਰ-ਬਾਰ ਬਹੁਤ ਦਿਨ ਕੀਤਾ ਵੀ ਤੁਸੀਂ ਤੁਹਾਨੂੰ Canada ਇੰਡੀਆ ਦਾ ਕਿਉਂ ਫਿਕਰ ਹੈ ਇੰਨਾ, ਤੁਸੀਂ ਉੱਥੋਂ ਆਏ ਹੋ, ਠੀਕ ਹੈ, ਆਪਣੀਆਂ ਇੱਥੋਂ ਤੱਕ ਲਿਖਿਆ ਵੀ ਜਿਹੜੀਆਂ ਤੁਹਾਡੀਆਂ ਟਰਾਈਬਲ ਤੇ ਜਿਹੜੀਆਂ ਤੁਹਾਡੀਆਂ ਐਂਸ਼ੀਅੰਟ ਜਿਹੜੀਆਂ ਲੜਾਈਆਂ ਨੇ, ਤੁਸੀਂ ਇੱਥੇ ਕਿਉਂ ਲੈ ਕੇ ਆ ਰਹੇ ਹੋ ਸਟੂਡੀਓ, ਵੀ ਤੁਹਾਡੀਆਂ ਉੱਥੇ ਹੈਗੀਆਂ ਨੇ ਤੇ ਤੁਸੀਂ ਇੱਥੇ ਕਿਉਂ ਲੈ ਰਹੇ ਹੋ, ਤੁਹਾਨੂੰ ਜਿਹੜਾ ਆਪਣਾ ਬੈਗੇਜ ਕਿਉਂ ਲੈ ਕੇ ਆ ਰਹੇ ਹੋ ਇੱਥੇ, ਤੁਸੀਂ Canada ਦਾ ਫਿਕਰ ਕਰੋ। ਇੱਕ ਤਾਂ ਇਹ ਤੁਹਾਨੂੰ ਬਹੁਤ ਵੱਡਾ ਸਵਾਲ ਕੀਤਾ।
ਆਪਾਂ ਆਪਾਂ ਵਨ ਓ ਵਨ
ਮੈਂ ਮੈਂ ਤੁਹਾਨੂੰ ਦੋ ਤਿੰਨ ਸਵਾਲ ਮਤਲਬ
ਇਹਦਾ ਪਹਿਲਾਂ ਇਹਦਾ ਆਨਸਰ ਦੇ ਦੇਣਾ, ਜੇ ਮੈਂ ਇਹਦਾ ਹੀ ਆਨਸਰ ਦੇਣਾ। ਦੇਖੋ, ਜਿਹੜੇ ਟਰੋਲ ਦੀ ਗੱਲ ਕਰਦੇ ਆ, ਇਹ ਤਾਂ ਪੇਡ ਜਿਹੜੀ ਨੇ ਅਕਾਊਂਟਸ ਬਣੇ ਹੋਏ ਨੇ, ਜਿਹੜੀਆਂ ਵੀ ਜਿਹਨੂੰ ਕਹਿ ਲਓ ਵੀ ਹੁਣ ਕਈ, ਕਿਉਂਕਿ ਹਮੇਸ਼ਾ ਹੀ, ਕਿਉਂਕਿ ਮੈਂ ਬੜਾ ਵੋਕਲ ਹਾਂ, ਜਦੋਂ ਫੋਰਨ ਏਜੰਸੀਜ਼ ਨੇ, ਚਾਹੇ ਉਹ ਚਾਈਨਾ ਦੀ ਹੈ, ਚਾਹੇ ਉਹ ਇੰਡੀਆ ਦੀ ਹੈ, ਚਾਹੇ ਰਸ਼ੀਆ, ਚਾਹੇ ਉਹ ਇਰਾਨ, ਚਾਹੇ ਹੋਰ ਕੰਟਰੀ, ਜਦੋਂ ਉਹਨਾਂ ਬਾਰੇ ਵੀ ਅਸੀਂ ਬੋਲਦੇ, ਕਿਉਂਕਿ ਉਹਨਾਂ ਨੇ ਆਪੋ ਆਪਣੇ ਟਰੋਲ ਸੈੱਟ ਕੀਤੇ ਹੋਏ ਨੇ ਤਾਂ ਕਿ ਉਹ ਜਦੋਂ ਵੀ ਕੋਈ ਇਹੋ ਜਿਹਾ ਬੰਦਾ ਗੱਲ ਕਰਦਾ ਤਾਂ ਹਮੇਸ਼ਾ ਉਹਨੂੰ ਨੈਗੇਟਿਵਿਟੀ।
ਹੂੰ
ਪਰ ਮੈਨੂੰ ਇੱਕ ਵੀ ਕਾਲ ਜਿਹੜੀ ਆ, ਮੈਂ ਤੁਹਾਨੂੰ ਦੱਸਦਾ, ਇੱਕ ਵੀ ਕਾਲ ਮੈਨੂੰ ਨਹੀਂ ਆਈ, ਇੱਕ ਵੀ ਈਮੇਲ ਨਹੀਂ ਆਈ ਔਰ ਇੱਕ ਵੀ ਸੁਨੇਹਾ ਨਹੀਂ ਆਇਆ ਜਿਹਦੇ ਵਿੱਚ ਨੈਗੇਟਿਵ। ਇਨਫੈਕਟ ਮੈਨੂੰ ਪੋਜ਼ਿਟਿਵ ਜਿਹੜਾ ਹੈਗਾ ਉਹ ਮਿਲਣ ਚ ਮਿਲਿਆ।
ਪਰ ਇਹ ਇਹਦੇ ਚੋਂ ਹੁੰਦਾ ਨਹੀਂ ਦਿਸਦਾ।
ਇਹ
ਦੇਖੋ, ਤੁਸੀਂ ਇਨਫੋਰਮੇਸ਼ਨ ਇੱਕ ਪਾਈ, ਤੁਸੀਂ ਆਪਦੇ ਉਸ ਅਕਾਊਂਟ 'ਚ ਇਨਫੋਰਮੇਸ਼ਨ ਪਾਈ, ਪਰ ਤੁਹਾਡੇ ਸਪੋਰਟਰ ਵੀ ਹੋਣੇ ਚਾਹੀਦੇ ਸੀ ਉਹਦੇ 'ਚ, ਤੁਹਾਡੇ ਸਪੋਰਟਰ ਨੇ।
ਹਾਂਜੀ, ਦੇਖੋ ਦੇਖੋ ਬਹੁਤ ਦੇਖੋ,
ਇੱਕ ਤਾਂ ਹੈ, ਦੂਜੀ ਗੱਲ ਦੂਜੀ ਗੱਲ ਤੁਹਾਡਾ ਵੀ ਜਿਹੜਾ ਇਹ ਉਹਨਾਂ ਨੇ ਇੱਕ ਸਵਾਲ ਹੋਰ ਕੀਤਾ ਜਿਹੜਾ ਜਿਹੜਾ ਕਿ ਜਿਹੜਾ ਕਿ ਮੈਂ ਵੀ ਕਰ ਰਿਹਾ, ਤੇ ਤੁਸੀਂ ਇੰਡੀਆ ਦਾ ਜ਼ਰੂਰ ਫਿਕਰ ਕਰਦੇ ਹੋ, ਠੀਕ ਹੈ, ਵਾਜਬ ਹੈ ਤੁਹਾਡਾ, ਪਰ Canada ਦੇ ਵਿੱਚ ਇਸ ਵੇਲੇ ਜੋ ਹਾਲਤ ਹੈਗੀ, ਜਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ, ਡਰੱਗ ਦੇ ਕਿੱਡੇ ਕਿੱਡੇ ਵੱਡੇ ਉਹ ਫੜੇ ਜਾ ਰਹੇ ਨੇ, ਫੈਕਟਰੀਆਂ ਫੜੀਆਂ ਜਾ ਰਹੀਆਂ, ਆਰਮਸ ਫੈਕਟਰੀਆਂ ਫੜੀਆਂ ਜਾ ਰਹੀਆਂ, ਔਰ ਜਿਹੜੇ ਸਾਡੇ ਗੈਂਗਵਾਰ ਕਿੰਨੀ ਹੈ, ਪਿਛਲੇ ਇੱਕ ਹਫ਼ਤੇ 'ਚ ਤਿੰਨ ਮੁੰਡੇ ਪੰਜਾਬ ਦੇ ਉੱਥੇ ਮਰਡਰ ਹੋ ਗਏ ਨੇ, ਤੇ ਪਿਛਲੇ ਇੱਕ ਪਿਛਲੇ ਇੱਕ ਹਫ਼ਤੇ 'ਚ ਹੀ ਗੈਂਗਵਾਰ ਇੰਨੀ ਜ਼ਿਆਦਾ ਹੋ ਗਈ ਹੈ, ਮਤਲਬ ਤਿੰਨੇ ਇਕੱਲੇ ਬੀਸੀ 'ਚ ਕਿੰਨੇ ਸੈਂਕੜੇ ਮੁੰਡੇ ਮਾਰੇ ਜਾ ਚੁੱਕੇ ਨੇ।
ਹਾਂਜੀ
ਤੇ ਰੋਬਰੀ, ਫਰੌਤੀਆਂ, ਮਤਲਬ ਫਰੌਤੀਆਂ ਵੀ ਸ਼ੁਰੂ ਹੋ ਗਈਆਂ, ਕਮਾਲ ਹੈ ਉੱਥੇ ਮਿਲਦੀ ਦੀ। ਤੇ ਚੋਰੀ, ਕਾਰਾਂ ਦੀ ਥੈਫਟ ਜਿਹੜੀ ਹੈ ਉਹ ਮਤਲਬ ਟਰੂਡੋ ਦੇ ਨੇ ਵੀ ਬਿਆਨ ਦਿੱਤਾ, ਪਾਲਿਸੀ ਬਣਾਈ, ਕੋਸ਼ਿਸ਼ਾਂ ਕੀਤੀਆਂ, ਮਤਲਬ ਮਤਲਬ ਇੰਨੀਆਂ ਇੰਨਾ ਕੁਝ ਹੋ ਰਿਹਾ ਉੱਥੇ। ਉਹ ਇਹ ਕਹਿੰਦੇ ਵੀ ਤੁਹਾਨੂੰ ਆਪਣਾ ਫਿਕਰ ਕਿਉਂ ਨਹੀਂ ਕਰਦੇ ਤੁਸੀਂ, ਤੇ ਦੂਜੇ ਮੁਲਕ ਦਾ ਫਿਕਰ ਜਿੱਥੋਂ ਤੁਸੀਂ ਆ ਚੁੱਕੇ ਹੋ, ਤੁਸੀਂ ਤੁਸੀਂ ਇਲੈਕਟਡ ਐਮਪੀ ਹੈਗੇ Canada ਦੇ, Canada ਦੇ।
ਬੜਾ ਦੇਖੋ ਅਸੀਂ
ਉਹਨਾਂ ਨੇ ਇਹ ਵੀ ਇੱਕ ਸਵਾਲ ਕੀਤਾ ਕਿ Canada ਦਾ ਜਿਹੜਾ ਪੈਸਾ ਹੈ, ਤੁਸੀਂ ਉਹਦੇ ਪੈਸੇ ਖਰਚ ਰਹੇ ਹੋ ਤੁਸੀਂ ਦਾ ਟਾਈਮ, ਤੇ ਤੁਸੀਂ ਆਪਣੇ ਵਾਸਤੇ ਇੰਨੀਆਂ ਸਮੱਸਿਆ, ਇੰਨਾ ਕੁਝ ਹੋ ਰਿਹਾ ਤੁਹਾਡੇ, ਜਿਹੜਾ ਜਿਹਦਾ ਸੰਬੰਧ ਵੀ ਇੰਡੀਆ ਨਾਲ ਹੈਗਾ ਸਿੱਧਾ, ਜਿਹਦਾ ਸੰਬੰਧ ਵੀ ਇੰਡੀਆ ਨਾਲ ਹੈ, ਸਾਡੇ ਦੋ ਤਿੰਨ ਡੈੱਡ ਬੋਡੀ ਰੋਜ਼ ਆਉਂਦੀਆਂ ਨੇ ਉੱਥੋਂ, ਵੀ ਉਹਨਾਂ ਮਸਲਿਆਂ ਤੇ ਤਾਂ ਤੁਸੀਂ ਟੇਕ ਅਪ ਨਹੀਂ ਕਰ ਰਹੇ ਜਾਂ ਜ਼ੋਰ ਨਹੀਂ, ਫੋਕਸ ਨਹੀਂ ਕਰ ਰਹੇ, ਤੇ ਤੁਹਾਨੂੰ ਇਹ ਹੈਗਾ ਪਿਛਲੀ ਘਟਨਾਵਾਂ ਦਾ ਜਾਂ ਇੰਡੀਆ ਦੇ ਜੋ ਕੁਝ ਹੋਇਆ ਉਹਦਾ ਫਿਕਰ ਹੈ। ਇਹ ਵੀ ਉਹਨਾਂ ਨੇ ਬਹੁਤ ਜ਼ੋਰ ਨਾਲ ਇਹ ਉਠਾਇਆ।
ਇਹ ਦੇਖੋ, ਤਾਂ ਹੀ ਮੈਂ ਕਹਿੰਦਾ ਜਿਹੜੇ ਟ੍ਰੋਲਸ ਨੇ ਨਾ, ਇਹ ਸੈੱਟ ਹੋਇਆ ਹੈ, ਕਿਉਂਕਿ ਤੁਸੀਂ ਦੇਖੋ, ਤੁਸੀਂ ਇਹ ਗੱਲ ਸੁਣੋ, ਮੈਂ ਤੁਹਾਡੇ ਹਾਂ ਤੁਹਾਡਾ ਹਾਂ ਬਿਲਕੁਲ ਹਾਂ, ਜਿਹੜਾ ਤੁਹਾਡਾ ਸਵਾਲ ਆ ਉਹਦੇ ਮੈਂ ਆਨਸਰ ਦਿੰਦਾ।
ਹੂੰ ਨਹੀਂ, ਆਹ ਤਾਂ ਸਵਾਲ ਮੇਰਾ ਵੀ ਆਹ ਤਾਂ ਮੇਰਾ ਵੀ ਸਵਾਲ ਹੈ।
ਉਹਦਾ ਕਾਰਨ ਹੈ ਕਿ ਦੇਖੋ, ਹੋਰ ਕੰਮ ਤਾਂ ਅਸੀਂ ਕਰ ਹੀ ਰਹੇ ਹਾਂ।
ਹੂੰ
ਜਿਹੜੀ ਤੁਸੀਂ ਗੱਲ ਕੀਤੀ ਹੈ ਕਾਰ ਥੈਫਟ ਦੀ, ਉਹਦੇ ਉੱਤੇ ਅਸੀਂ ਪੂਰਾ ਨੱਥ ਪਾਈ ਹੈਗੀ ਆ, ਠੀਕ ਹੈ ਨਾ।
ਹੂੰ
ਜਿਹੜੀ ਗੈਂਗ ਵਾਰ ਆ, ਉਹਦੇ ਵਿੱਚ ਵੀ ਅਸੀਂ ਜਿਹੜਾ ਹੈਗਾ ਵੱਖੋ ਵੱਖਰੇ ਰਿਸੋਰਸ ਜਿਹੜੇ ਨੇ ਉਹ ਪੁੱਟ ਟੂਗੇਦਰ ਕਰ ਰਹੇ ਹਾਂ ਉਹਨੂੰ ਕਰਨ ਦੀ। ਹੁਣ ਤੁਸੀਂ ਫਿਰੌਤੀਆਂ ਦੀ ਗੱਲ ਕੀਤੀ, ਉਹਦੇ ਵਿੱਚ ਕਲੀਅਰਲੀ ਆਰਸੀਐਮਪੀ ਨੇ ਕਿਹਾ ਵੀ ਫੋਰਨ ਏਜੰਟਸ ਦਾ ਜਿਹੜਾ ਉਹਦੇ ਵਿੱਚ ਹੱਥ ਹੈਗਾ, ਫੋਰਨ ਗਵਰਨਮੈਂਟਸ ਦਾ ਇਹਦੇ ਵਿੱਚ ਹੱਥ ਹੈਗਾ, ਉਹਨੂੰ ਰੋਕਣ ਲਈ ਵੀ ਅਸੀਂ ਕੰਮ ਕਰ ਰਹੇ। ਤੁਸੀਂ ਜਿਹੜਾ ਹੁਣ ਗੱਲ ਕੀਤੀ ਆ, ਉਸੇ ਉੱਤੇ ਹੀ ਜਿਹੜਾ ਸੀਗਾ ਮੈਂ ਦੱਸਿਆ ਵੀ ਮੋਸ਼ਨ ਐਮ ਇੱਕ ਇੱਕ ਦੋ ਲੈ ਕੇ ਆਂਦਾ, ਉਹ ਇਹੀ ਸੀਗਾ ਵੀ ਫੋਰਨ ਇੰਟਰਫੀਰੈਂਸ ਜਿਹੜੀ ਆ ਉਹ ਰੋਕੀ ਜਾਵੇ। ਸੋ ਉਹਦਾ ਮਤਾ ਕੀ ਹੋਇਆ ਕਿ ਗਵਰਨਮੈਂਟ ਜਿਹੜਾ ਬਿੱਲ ਸੀ ਸੱਤਰ ਲੈ ਕੇ ਆਈ, ਸੀ ਸੱਤਰ ਦਾ ਮਤਲਬ ਇਹ ਸੀ ਵੀ ਜਿਹੜੀ ਸਾਡੀ ਇੰਟੈਲੀਜੈਂਸ ਏਜੰਸੀ ਨੇ, ਸਾਡੀਆਂ ਲਾ ਐਨਫੋਰਸਮੈਂਟ ਏਜੰਸੀ ਆ, ਉਹਨਾਂ ਨੂੰ ਹੋਰ ਰਿਸੋਰਸਸ ਦਿੱਤੇ ਜਾਣ ਤਾਂ ਕਿ ਜਿਹੜੀਆਂ ਤੁਸੀਂ ਘਟਨਾਵਾਂ ਦੀ ਗੱਲ ਕਰਦੇ ਹੋ ਉਹਨਾਂ ਦੇ ਨਾਲ ਡੀਲ ਕੀਤਾ। ਜਿਹੜੀਆਂ ਦੇਖੋ ਆਪਦੀਆਂ ਸਮੱਸਿਆਵਾਂ, ਹੁਣ ਤੁਸੀਂ ਕੱਲ ਨੂੰ ਕਹੋ ਵੀ ਪੈਲਸਟਾਈਨ ਦੇ ਵਿੱਚ ਇਸ਼ੂ ਹੋ ਰਿਹਾ, ਠੀਕ ਹੈ ਨਾ, ਉਹਦੀ ਵੀ ਉਹ ਕੱਲਾ ਉਹਦੇ ਪੈਲਸਟਾਈਨ ਵਾਲੇ ਐਮਪੀ ਨਹੀਂ ਆਵਾਜ਼ ਉਠਾ ਰਹੇ, ਇਨਫੈਕਟ ਉਹਦੇ ਵਿੱਚ ਜਿਹੜੇ ਕੈਨੇਡੀਅਨ ਇੱਥੇ ਬੋਰਨ ਲੋਕ ਆ, ਉਹ ਉੱਥੇ ਦੀ ਆਵਾਜ਼ ਉਠਾ ਰਹੇ। ਤੁਸੀਂ ਕਹੋ ਵੀ ਤੁਸੀਂ ਤਾਂ ਜੰਮੇ Canada 'ਚ, ਤੁਹਾਨੂੰ ਕੀ ਫਿਕਰ ਪਿਆ ਪਿਆ? ਸੋ ਜਿਹੜੇ ਸਮੇਂ-ਸਮੇਂ ਮੁਤਾਬਕ ਜਿਹੜਾ ਹੈਗਾ, ਜਦੋਂ ਦੁਨੀਆ ਲੈਵਲ ਤੇ ਇਸ਼ੂ ਆਉਂਦਾ ਹੈਗਾ ਤਾਂ ਕੈਨੇਡੀਅਨ ਜਿਹੜੇ ਨੇ ਐਮਪੀ ਉਸ ਮੁੱਦਿਆਂ ਨੂੰ ਉਠਾਉਂਦੇ ਹੈਗੇ। ਹੁਣ ਤੁਸੀਂ ਕਹੋ ਵੀ ਚਾਈਨਾ ਦੇ ਵਿੱਚ ਵੀਗਰ ਦੇ ਉੱਤੇ ਜਿਹੜਾ ਅਸੀਂ ਉਹ ਹਮਲਾ ਜੋ ਕਰ ਰਹੇ ਆ ਤੇ ਉਹਦਾ ਚਾਈਨਾ 'ਚ ਹੋ ਰਿਹਾ ਸੀ, ਤੁਸੀਂ ਇੱਥੇ ਕਿਉਂ ਉਠਾਇਆ ਜੀ? ਉਹ ਜਿਹੜਾ ਵੀਗਰ ਦਾ ਮਸਲਾ ਉਹ ਵੀ ਦੇਖੋ। ਉਸ ਤੋਂ ਬਾਅਦ ਮੈਂ ਤਾਮਿਲ ਕਿਹਾ ਤੁਹਾਨੂੰ, ਜਿਹੜਾ ਸੀਗਾ ਮਤਾ ਇਸ ਤੇ ਪਾਸ ਹੋਇਆ ਕਿ ਤਾਮਿਲ ਦੇ ਨਾਲ ਜੈਨੋਸਾਈਡ ਹੋਇਆ। ਉਹ ਤਾਮਿਲ ਨਾਲ ਜੈਨੋਸਾਈਡ ਕਿੱਥੇ ਹੋਇਆ? ਉਹ ਵੀ ਤਾਂ ਇਸੇ ਰੀਜਨ 'ਚ ਹੀ ਹੋਇਆ, ਠੀਕ ਹੈ ਨਾ? ਉਹ Canada 'ਚ ਤਾਂ ਨਹੀਂ ਹੋਇਆ। ਸੋ ਸਮੇਂ ਦੇਖੋ, ਸਾਡਾ ਐਜ਼ ਕੈਨੇਡੀਅਨ ਜਿਹੜਾ ਹੈਗਾ ਇੰਟਰਨੈਸ਼ਨਲ ਸੀਨ ਦੇ ਉੱਤੇ ਕੁਝ ਜਿਹੜਾ ਰੋਲ ਬਣਦਾ, ਉਹਨੂੰ ਜਿਹੜਾ ਹੈਗਾ ਮੱਦੇਨਜ਼ਰ ਰੱਖ ਕੇ ਕਰਨਾ ਜਿਹੜਾ ਹੈਗਾ ਇਹ ਬਹੁਤ ਜ਼ਰੂਰੀ ਆ। ਇਨਫੈਕਟ ਤੁਹਾਨੂੰ ਚਾਹੀਦਾ ਕਿ ਸਪੋਰਟ ਕਰੋ, ਬਜਾਏ ਕਿ ਜਿਹੜੀ misinformation Indian media, majority of Indian media ਜਿਹੜਾ ਉਹ ਫੈਲਾਉਂਦਾ ਹੈਗਾ। ਹੁਣ ਦੇਖੋ ਨਾ, ਤੁਸੀਂ ਮੇਰੇ ਨਾਲ ਗੱਲਬਾਤ ਕੀਤੀ, ਮੈਂ ਤੁਹਾਨੂੰ ਦੱਸ ਦਿੱਤਾ ਵੀ ਮੈਂ ਤਾਂ ਜਿਹੜਾ ਉਹ ਮੈਂਬਰ ਆਫ Parliament ਦੀ ਤੁਸੀਂ ਗੱਲ ਕਰਦੇ ਹੋ ਉਹਦੇ ਨੇੜੇ ਵੀ ਨਹੀਂ ਗਿਆ, ਔਰ ਉਹਨਾਂ ਨੂੰ ਉਹਦੀ ਫਿਤਰਤ ਨਹੀਂ ਪਤਾ ਕਿ ਉਹ ਹਮੇਸ਼ਾ ਹੀ ਜਿਹੜਾ ਕਮਿਊਨਿਟੀ ਡਿਵਾਈਡ ਕਰ ਰਿਹਾ। ਤੇ ਤੁਸੀਂ ਮੈਨੂੰ ਪੁੱਛਿਆ, ਮੈਂ ਦੱਸਤਾ ਵੀ ਮੈਂ ਤਾਂ ਉਹਦੇ ਨੇੜੇ ਵੀ ਨਹੀਂ ਗਿਆ, ਔਰ ਉਹਨਾਂ ਨੇ ਬਿਲਕੁਲ ਬਿਨਾਂ ਪੁੱਛੇ ਹੀ ਜਿਹੜਾ ਵਾ ਨਿਊਜ਼ ਆਫਟਰ ਨਿਊਜ਼। ਕਿਉਂ?
ਇੱਕ ਹੂੰ ਇੱਕ ਇਹ ਹੈਗਾ
ਕਿਉਂਕਿ ਉਹਨਾਂ ਨੂੰ ਇਹ ਇਹ ਮੈਂ ਇੱਕ ਨਹੀਂ ਕਹਿੰਦਾ, ਇਹ ਮੈਂ ਉਹ ਚੈਨਲ ਦੀ ਗੱਲ ਕਰਦਾ। ਉਹ ਚੈਨਲ ਦਾ ਤੁਸੀਂ ਪਿਛੋਕੜ ਦੇਖੋ ਨਾ, ਹਰੇਕ ਵਿਸ਼ੇ ਦੇ ਉੱਤੇ ਉਹ ਉਹ ਫਿਰ Canada ਦੇ ਵਿੱਚ ਕਿਉਂ ਪੰਗੇ ਲੈਂਦੇ ਆ? ਉਹ ਸਿਰਫ ਇਸ ਕਰਕੇ, ਕਿਉਂ? ਕਿਉਂਕਿ ਉਹ ਪੇਡ ਮੀਡੀਆ ਹੈਗਾ ਜਿਹੜਾ, ਉਹ ਇਸ ਕਰਕੇ ਜਿਹੜਾ ਹੈਗਾ ਉਹ ਕੋਸ਼ਿਸ਼ ਕਰ ਰਿਹਾ ਕਿ ਉਹ ਮਿਸ ਇਨਫੋਰਮੇਸ਼ਨ ਜਿੰਨੀ ਫੈਲਾਈ ਜਾ ਸਕਦੀ ਆ ਉਹ ਫੈਲਾਵੇ, ਤਾਂ ਕਿ ਕੈਨੇਡੀਅਨ ਲੋਕਾਂ ਦਾ ਵੀ ਨੁਕਸਾਨ ਤਾਂ ਹੋਣਾ ਹੀ ਹੋਣਾ, ਸਾਡੀ ਜਿਹੜੀ ਆਮ ਲੋਕ ਭਲਾਈ ਆ ਉਹਦਾ ਨੁਕਸਾਨ ਦੇ ਵਿੱਚ ਉਹ ਪੂਰੇ ਤੁਲੇ ਹੋਏ ਆ। ਸੋ ਮੈਂ ਇਹਨਾਂ ਦੀ ਚੀਜ਼ਾਂ ਦੀ ਪਰਵਾਹ ਨਹੀਂ ਕਰਦਾ, ਮੈਨੂੰ ਪਤਾ ਵੀ ਮੇਰੀ ਐਜ਼ ਮੈਂ
ਇੱਕ ਹਾਂ ਇੱਕ ਮੈਂ ਮੈਂ ਵਿੱਚੋਂ ਰੋਕ ਰਿਹਾ ਤੁਹਾਨੂੰ, ਸੌਰੀ, ਵਿੱਚੋਂ ਰੋਕ ਰਿਹਾ। ਇੱਕ ਜਿਹੜਾ ਇੰਪ੍ਰੈਸ਼ਨ ਇਹ ਹੈ ਕਿਸੇ ਹੱਦ ਤੱਕ ਅਸੀਂ ਨਹੀਂ ਕਿ ਜਿਹੜਾ ਤੁਹਾਡਾ ਵੋਟ ਬੈਂਕ ਹੈ ਉੱਥੇ, ਜਿਹੜਾ ਵੋਟ ਬੈਂਕ ਹੈ, ਜਿਹੜਾ ਰੈਡੀਕਲ ਸਿੱਖ ਹੋਏ ਨੇ ਜਾਂ ਖਾਲਿਸਤਾਨੀ ਨੇ, ਵੀ ਉਹਨਾਂ ਨੂੰ ਤੁਸੀਂ ਕੇਟਰ ਕਰਨ ਵਾਸਤੇ ਜਾਂ ਉਹਨਾਂ ਨੂੰ ਉਹਨਾਂ ਦੀ ਜਿਹੜੀ ਐਂ ਕਹ ਲਓ ਕਿ ਵੋਟ ਬੈਂਕ ਨੂੰ ਪੱਕਾ ਕਰਨ ਵਾਸਤੇ ਇਸ ਤਰ੍ਹਾਂ ਦੇ ਇਸ਼ੂ ਉਠਾਉਣੇ ਤੁਸੀਂ, ਜਿਵੇਂ ਇਹ ਵੀ ਹੈਗਾ ਇਸ ਚੀਜ਼।
ਇਹ ਬਿਲਕੁਲ ਇਹ ਬਿਲਕੁਲ ਗਲਤ ਆ।
ਇਹ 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 ਦੇਖੋ, ਇੱਕ ਇੱਕ ਸਵਾਲ ਹੈ ਜਾਂ ਇੰਪ੍ਰੈਸ਼ਨ ਹੈਗਾ ਇਹ ਵੀ ਤੁਹਾਡਾ ਵੋਟ ਬੈਂਕ ਨੂੰ, ਇਹਦੇ ਚ ਕਿੰਨੀ ਕੁ ਸੱਚਾਈ ਹੈ?
ਨਹੀਂ ਬਲਜੀਤ ਜੀ, ਇਹ ਇਹ ਬਿਲਕੁਲ ਗਲਤ ਆ। ਦੇਖੋ, ਸਿੱਖ ਕਿੰਨੇ ਰਾਈਡਿੰਗਾਂ ਨੇ ਜਿਨ੍ਹਾਂ ਦੇ ਵਿੱਚ ਜਿਹੜਾ ਵਾ ਉਹ ਆਪਣਾ ਹੁਣ ਪ੍ਰਧਾਨ ਮੰਤਰੀ ਟਰੂਡੋ ਬਾਰੇ ਵੀ ਇਹੀ ਕਹਿੰਦੇ ਸੀ, ਠੀਕ ਹੈ ਨਾ?
ਹੂੰ
ਮੈਨੂੰ ਤੁਸੀਂ ਦੱਸੋ ਵੀ ਕਿੰਨੀਆਂ ਕੁ ਰਾਈਡਿੰਗ ਨੇ ਜਿਹੜੀਆਂ ਸਿੱਖ ਰਾਈਡਿੰਗ ਜਿਹੜੀਆਂ ਇਨਫਲੂਐਂਸ ਕਰਦੀਆਂ ਨੇ? ਗਿਣਤੀ ਦੀਆਂ ਹੀ ਆ ਨਾ। ਇਹ ਤਾਂ ਬਿਲਕੁਲ ਜਿਹੜੀ ਹੈ ਕਹਾਵਤ ਬਣਾਈ ਹੋਈ ਹੈ। ਔਰ ਜਦੋਂ ਪਹਿਲੀ ਵਾਰ ਮੈਂ ਚੁਣਿਆ ਵੀਹ ਸੌ ਦੋ ਹਜ਼ਾਰ ਛੇ ਦੇ ਵਿੱਚ, ਉਦੋਂ ਸਿਰਫ ਜਿਹੜੀ ਸਾਰੀ ਸਾਊਥ ਏਸ਼ੀਅਨ ਪਾ ਕੇ, ਉਹ ਚ ਪਾਕਿਸਤਾਨ ਮੁਸਲਮ ਬੁਲਾ ਲਓ, ਸ਼੍ਰੀਲੰਕਾ ਦੇ, ਫੀਜੀ ਦੇ, ਹਿੰਦੁਸਤਾਨ ਦੇ ਸਾਰੇ ਲੋਕਾਂ ਨੂੰ ਪਾ ਲਈਏ ਤਾਂ ਸਿਰਫ ਅਠਾਰਾਂ ਪਰਸੈਂਟ ਸੀ, ਠੀਕ ਹੈ ਨਾ?
ਹੂੰ
ਅਠਾਰਾਂ ਪਰਸੈਂਟ, ਬਿਆਸੀ ਪਰਸੈਂਟ ਪਾਪੂਲੇਸ਼ਨ ਜਿਹੜੀ ਸੀਗੀ ਉਹ ਦੂਜੇ ਦੇਸ਼ਾਂ ਦੀ, ਮਤਲਬ ਜਾਂ ਕੈਨੇਡੀਅਨ ਜਿਹੜੇ ਸੀ ਜਾਂ ਹੋਰ ਮਿਕਸ। ਸੋ ਇਹ ਜਿਹੜੀ ਗੱਲ ਕਹਿਣੀ ਹੈ, ਇਹ ਸਿਰਫ ਤੇ ਸਿਰਫ ਕਿਉਂਕਿ ਦੂਰ ਬੈਠਿਆਂ ਨੂੰ ਲੱਗਦਾ ਵੀ ਖਰੇ ਕਿੱਡਾ ਵੋਟ ਬੈਂਕ ਜਿਹੜਾ ਉਹ ਇੱਥੇ ਹੈਗਾ।
ਹੂੰ
ਇਨਫੈਕਟ ਜਿਹੜਾ ਵਾ ਇਹਦੇ ਵਿੱਚ ਵੀ ਤੁਹਾਨੂੰ ਵੀ ਪਤਾ ਹੋਵੇ, ਹੁਣ ਕਈ ਕਈ ਸੰਸਥਾਵਾਂ ਦੇ ਵਿੱਚ ਇਨਫਿਲਟ੍ਰੇਸ਼ਨ ਬਹੁਤ ਹੈਗੀ ਆ, ਠੀਕ ਹੈ ਨਾ?
ਹੂੰ
ਹੁਣ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਕਿਸੇ ਪਾਰਟਿਕੂਲਰ ਸੰਸਥਾ ਦਾ ਨਾਮ ਲੈਣਾ ਚਾਹੁੰਦਾ ਜਾਂ ਜਥੇਬੰਦੀ ਦਾ, ਉਹਦੇ ਵਿੱਚ ਜਿਹੜੀਆਂ ਗਵਰਨਮੈਂਟਸ ਨੇ ਉਹ ਇਨਫਿਲਟ੍ਰੇਟ ਕਰਕੇ ਉਹ ਉਹ ਜਿਹੜਾ ਇੱਥੇ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਇਸ ਕਰਕੇ ਮੈਨੂੰ ਇਹਦਾ ਇਹ ਮੇਰਾ ਨਹੀਂ, ਮੇਰਾ ਇੱਕੋ ਹੀ ਆ ਵੀ ਕੌਨਸ਼ੀਅਸ ਆ। ਤੇ ਜੇ ਪ੍ਰਧਾਨ ਮੰਤਰੀ ਮੋਦੀ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਉਹ ਜੈਨੋਸਾਈਡ ਆ, ਤੁਸੀਂ ਕੀ ਸੋਚਦੇ ਹੋ ਵੀ ਉਹਨਾਂ ਨੇ ਇਹਦਾ ਮਤਲਬ ਸਿੱਖ ਵੋਟ ਬੈਂਕ ਨੂੰ ਲੈ ਕੇ ਗੱਲ ਕਹੀ, ਜਾਂ ਮਿਸਟਰ ਪੁਰੀ ਉਹਨਾਂ ਨੇ ਗੱਲ ਕਹੀ ਤਾਂ ਉਹ ਸਿੱਖ ਵੋਟ ਬੈਂਕ ਨੂੰ ਲੈ ਕੇ ਕਹੀ, ਜਾਂ ਰਾਜਨਾਥ ਉਹਨਾਂ ਨੇ ਗੱਲ ਕਹੀ? ਸੋ ਜੇ ਜਿਹੜੀ ਅਸਲੀਅਤ ਨੂੰ ਅਸਲੀਅਤ ਕਹਿਣਾ, ਇਹ ਕੋਈ ਗਲਤ ਗੱਲ ਨਹੀਂ।
ਅੱਛਾ, ਲਾਸਟ ਆਖਰੀ ਸਵਾਲ, ਜਿਹੜੇ ਇੰਡੀਆ Canada ਦੇ ਰਿਲੇਸ਼ਨਸ ਨੇ ਵਿਗੜੇ ਹੋਏ ਨੇ, ਹੁਣ ਆਪਾਂ ਨੂੰ ਪਤਾ ਹੈ ਬਹੁਤ ਕਾਫੀ ਤਣਾਅ ਵਾਲੇ ਹੋਏ ਹੋਏ ਨੇ ਦੋਵੇਂ ਪਾਸਿਓਂ, ਸਟਾਫ ਘਟਾ ਤੇ ਹੋਰ ਘਟਾ ਤੇ, ਉਹਦਾ ਕੀ ਲੱਗਦਾ ਹੁਣ ਤੁਹਾਨੂੰ ਫਿਊਚਰ 'ਚ ਕੀ ਕਿ ਕਿਸੇ ਤਰ੍ਹਾਂ ਸੁਧਰਨਗੇ, ਕੋਈ ਹੱਲ ਹੋਏਗਾ ਇਹਨਾਂ ਦਾ, ਜਾਂ ਤੁਸੀਂ ਉਸ ਵਾਸਤੇ ਕੋਈ ਕੋਸ਼ਿਸ਼ ਕਰ ਰਹੇ ਹੋ ਵੀ ਇਹ ਕੋਈ ਨਾ ਕੋਈ ਇਹਦਾ ਇਹਨਾਂ ਦਾ ਪੈਚਅਪ ਹੋਵੇ?
ਦੇਖੋ
ਦੇਖੋ, ਉਹਦੇ 'ਚ ਕੀ ਹੈ ਕਿ ਇਹਨਾਂ ਜਿਹੜਾ ਵਿਗਾੜ ਆਇਆ, ਕਾਰਨ ਭਾਵੇਂ ਕੋਈ ਵੀ ਹੋਣ, ਪਰ ਉਹਦਾ ਜਿਹੜਾ ਇੰਪੈਕਟ ਹੈ, ਉਹਦਾ ਜਿਹੜਾ ਹਰਜਾ ਨੁਕਸਾਨ ਸਭ ਤੋਂ ਵੱਧ ਪੰਜਾਬੀਆਂ ਨੂੰ ਭੁਗਤਣਾ ਪੈ ਰਿਹਾ। ਸਭ ਤੋਂ ਵੱਧ ਨੁਕਸਾਨ ਇੰਡੀਆ ਦੇ ਦੇ ਇੰਡੀਆ ਦੇ ਬਾਕੀਆਂ ਨੂੰ ਵੀ ਹੈਗਾ, ਪਰ ਸਭ ਤੋਂ ਵੱਧ ਨੁਕਸਾਨ ਉਹਦਾ ਪੰਜਾਬੀਆਂ ਨੂੰ ਭੁਗਤਦਾ, ਕਿਉਂਕਿ ਜਿੰਨੇ ਵੀਜ਼ੇ ਲੇਟ ਹੋਣਗੇ ਤੇ ਦੂਜੇ ਲੇਟ ਹੋਣਗੇ, ਸਾਰਾ ਆਵਾਜਾਈ ਦਾ ਵੀ ਜਿੰਨਾ ਉਹਦਾ ਨੁਕਸਾਨ ਸਾਨੂੰ ਹੀ ਜ਼ਿਆਦਾ ਭੁਗਤਣਾ ਪੈ ਰਿਹਾ। ਸੋ ਐਜ਼ ਏ ਬੀਇੰਗ ਇਹ ਤੁਸੀਂ ਇਹਦੇ ਕੀ ਇਹਦੇ ਚ ਕੋਈ ਕੋਸ਼ਿਸ਼ ਜਾਂ ਇਹਦਾ ਕੋਈ ਐ ਹੈਗਾ ਵੀ ਇਹਨੂੰ ਕਿਸੇ ਤਰ੍ਹਾਂ ਰਿਜ਼ੋਲਵ ਕੀਤਾ ਜਾਵੇ?
ਦੇਖੋ, ਜਿਹੜੇ ਇਸ਼ੂ ਹੈਗੇ ਆ ਉਹ ਸਮੇਂ-ਸਮੇਂ ਮੁਤਾਬਕ ਆਉਂਦੇ ਆ, ਉਹ ਚਲੇ ਵੀ ਜਾਂਦੇ ਆ, ਕਿਉਂਕਿ ਜਿਹੜੀਆਂ ਸਰਕਾਰਾਂ ਹੈਗੀਆਂ ਉਹਦੇ ਵਿੱਚ ਡਿਪਲੋਮੈਸੀ ਹਮੇਸ਼ਾ ਬਰਕਰਾਰ ਰਹਿੰਦੀ ਆ। ਉਹਦੇ ਵਿੱਚ ਇਹ ਹੁੰਦਾ ਕਿ ਜਿਹੜੀਆਂ ਦੋਨੇ ਸਰਕਾਰਾਂ ਹੈਗੀਆਂ, ਠੀਕ ਹੈ ਨਾ, ਉਹਨਾਂ ਨੂੰ ਜਿਹੜੇ ਇਸ਼ੂ ਹੈਗੇ ਨੇ ਉਹਨਾਂ ਨੂੰ ਸੋਰਟ ਆਊਟ ਕਰਨਾ ਚਾਹੀਦਾ, ਔਰ ਇੱਕ ਦੂਜੇ ਦੀ ਇਹ ਨਹੀਂ ਹੈ ਵੀ ਗ੍ਰੈਂਡ ਸਟੈਂਡਿੰਗ ਕਰਨ।
ਹੂੰ
ਉਹ ਗ੍ਰੈਂਡ ਸਟੈਂਡਿੰਗ ਕਰਨ ਦੀ ਬਜਾਏ ਮੈਂ ਇਹ ਕਹਿੰਦਾ ਕਿ ਵਾਰਤਾਲਾਪ ਕਰਕੇ ਜਿਹੜੇ ਇਸ਼ੂਜ਼ ਹੈਗੇ ਨੇ ਉਹਨੂੰ ਰਿਜ਼ੋਲਵ ਕਰ ਲੈਣੇ ਚਾਹੀਦੇ ਨੇ। ਔਰ ਜਿੱਥੇ ਥਾਈਂ ਤੁਹਾਨੂੰ ਇੰਡੀਅਨ ਲੋਕਾਂ ਨੂੰ ਪ੍ਰੋਬਲਮ ਆ ਰਹੀ ਹੈ, ਤੁਸੀਂ ਵੀਜ਼ੇ ਦੀ ਗੱਲ ਕਰੋ, ਹੋਰ ਕੰਮ, ਮੈਂ ਹਮੇਸ਼ਾ ਤਤਪਰ ਰਹਿੰਦਾ। ਤੁਹਾਨੂੰ ਇਹ ਪਤਾ ਕਿ ਮੇਰੀ ਕੰਸਟੀਚੁਐਂਸੀ ਆ ਉਹ ਸਾਰਿਆਂ ਨਾਲੋਂ ਬਿਜ਼ੀਐਸਟ ਹੈਗੀ ਆ ਆਫਿਸ ਥਰੂ ਆਊਟ Canada. ਕਿਉਂ? ਕਿਉਂਕਿ ਮੈਂ ਇਹ ਨਹੀਂ ਦੇਖਦਾ ਵੀ ਕੌਣ ਕਿੱਥੋਂ ਆਇਆ, ਕੀ ਉਹਦੀ ਬੈਕਗ੍ਰਾਉਂਡ ਆ, ਕਿਹੜਾ ਮੇਰਾ ਸਪੋਰਟਰ ਆ, ਕਿਹੜਾ ਨਹੀਂ। ਹਰ ਇੱਕ ਨੂੰ ਕੋਸ਼ਿਸ਼ ਕਰਦਾ ਕਿ ਉਹਨਾਂ ਦੀ ਮਦਦ। ਸੋ ਜਿਹੜੀ ਪਰਸਨਲ ਤੌਰ ਤੇ ਜਿਹੜੇ ਤੁਸੀਂ ਇਸ਼ੂ ਗੱਲ ਕਰ ਰਹੇ ਹੋ ਉਹ ਤਾਂ ਮੈਂ ਕਰਦਾ ਹੀ ਆ, ਪਰ ਸਰਕਾਰਾਂ ਦੇ ਤੌਰ ਤੇ ਵੀ ਹਮੇਸ਼ਾ ਹੀ ਜਿਹੜੀ ਕੋਸ਼ਿਸ਼ ਆ ਵੀ ਜਿਹੜੇ ਸੰਬੰਧ ਆ ਉਹ ਡਜ਼ਨਟ ਮੈਟਰ ਇੱਕ ਹਿੰਦੁਸਤਾਨ ਤੇ Canada ਦੇ, ਕਿਉਂਕਿ ਇਸ ਤਰ੍ਹਾਂ ਦੁਨੀਆ ਦੇ ਨਾਲ, ਕਿਉਂਕਿ Canada ਟ੍ਰੇਡਿੰਗ ਨੇਸ਼ਨ ਹੈਗੀ, ਅਸੀਂ ਹਮੇਸ਼ਾ ਟ੍ਰੇਡ 'ਚ ਖੁੱਲੇ ਤੌਰ ਤੇ ਵਿਸ਼ਵਾਸ ਰੱਖਦੇ ਹਾਂ, ਪੀਪਲ ਟੂ ਪੀਪਲ ਟਾਈਜ਼ ਹੈਗੀਆਂ ਸਾਡੀਆਂ। ਪਰ ਇੱਕ ਚੀਜ਼ ਜ਼ਰੂਰ ਹੈਗੀ ਆ, ਜਿੱਥੇ ਹਿਊਮਨ ਰਾਈਟਸ ਦੀ ਗੱਲ ਆਉਂਦੀ, ਚਾਈਲਡ ਲੇਬਰ ਦੀ ਗੱਲ ਆਉਂਦੀ, ਵਿਮਨ ਦੀ ਇਕੁਐਲਿਟੀ ਦੀ ਗੱਲ ਆਉਂਦੀ ਹੈਗੀ ਆ, ਇਕੁਐਲਿਟੀ ਆਫ the gender ਗੱਲ ਆਉਂਦੀ ਆ, ਜਦੋਂ ਅਸੀਂ ਉਹ ਟ੍ਰੇਡ ਗੱਲ ਕਰਨੇ ਨੇ ਇੰਟਰਨੈਸ਼ਨਲ ਟ੍ਰੇਡ ਸੀਨ ਦੇ ਉੱਤੇ, ਤਾਂ ਉਹਨਾਂ ਚੀਜ਼ਾਂ ਜਿਹੜੀਆਂ ਸਾਡੀਆਂ ਮੁੱਢਲੀਆਂ ਕਦਰਤਾਂ, ਕੀਮਤਾਂ, ਕਦਰਤਾਂ, ਉਹਨਾਂ ਨੂੰ ਅਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ ਚ ਰਹੋ ਜੀ।
ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਇਹਦੇ ਵਾਸਤੇ ਇੱਕ ਮਤਾ ਲੈ ਆਓ ਵੀ ਭਾਈ ਛੇਤੀ ਨਿਬੇੜਾ ਕਰੋ, ਇਹਦੇ ਵਾਸਤੇ ਵੀ ਇੱਕ ਮਤਾ ਲੈ ਆਓ, ਚੰਗਾ ਰਹੇਗਾ ਤੁਹਾਡਾ, ਉਹਦੇ 'ਚ ਵੀ ਤੁਹਾਡਾ ਨਾਮ ਹੋ ਜਾਏਗਾ ਜੀ।
ਜ਼ਰੂਰ ਜੀ, ਧੰਨਵਾਦ। Thank you ਜੀ, ਚੜ੍ਹਦੀ ਕਲਾ ਚ।
ਬਹੁਤ ਮਿਹਰਬਾਨੀ, ਸ਼ੁਕਰੀਆ।
ਠੀਕ ਹੈ,
Sukh Dhaliwal ਉਹਨਾਂ ਨੇ ਗੱਲ ਕੀਤੀ, ਇਹਨਾਂ ਨੇ ਖੁੱਲ੍ਹ ਕੇ ਆਪਣੇ ਵਿਚਾਰ ਰੱਖੇ। ਉਮੀਦ ਕਰਦੇ ਹਾਂ ਕਿ ਇਹ ਇਹਦੇ ਨਾਲ ਮਤਲਬ ਜਾਣਕਾਰੀ ਵੀ ਮਿਲੀ ਹੋਏਗੀ ਇਹਨਾਂ ਦੇ ਵਿਚਾਰਾਂ ਦੀ ਤੇ ਲਾਭ ਵੀ ਹੋਏਗਾ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਮਿਹਰਬਾਨੀ, ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਚ ਰਹੋ।
ਸਤਿ ਸ਼੍ਰੀ ਅਕਾਲ ਜੀ।